ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਮੇਰੇ ਨਾਲ ਨੇ ਵੀਰ karamveer singh baidwan, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ। ਨਾਲ ਨਾਲ ਤੁਸੀਂ ਸਕਰੀਨ ਦੇ ਉੱਪਰ ਇੱਕ ਵੀਡੀਓ ਦੇਖ ਰਹੇ ਹੋ। ਇਸ ਵੀਡੀਓ ਦੇ ਵਿੱਚ ਜੋ ਕੁਝ ਨਜ਼ਰ ਆ ਰਿਹਾ ਹੈਗਾ, ਤੁਹਾਨੂੰ ਸਿਰਫ ਇਹ ਨਜ਼ਰ ਆਉਣ ਡਿਆ ਹੋਊਗਾ ਕਿ ਇੱਕ ਗੱਡੀ ਸ਼ਾਇਦ ਨਜ਼ਰ ਆ ਰਹੀ ਹੈ, ਇੱਕ ਸਾਈਕਲ ਵਾਲਾ ਨਜ਼ਰ ਆਉਣ ਡਿਆ ਜਿਹੜਾ ਕਿ ਮੂਹਰੇ ਮੂਹਰੇ ਸਾਈਕਲ ਚਲਾ ਕੇ ਭੱਜਾ ਜਾ ਰਿਹਾ ਹੈਗਾ, ਗੱਡੀ ਵਾਲੇ ਉਹਦਾ ਪਿੱਛਾ ਕਰਦੇ ਜਾ ਰਹੇ ਹੈਗੇ ਆ, ਵਗੈਰਾ ਵਗੈਰਾ। ਤੁਹਾਨੂੰ ਇਹ ਸਾਰਾ ਕੁਝ ਨਜ਼ਰ ਆ ਰਿਹਾ ਹੈਗਾ। ਵੀਰ ਹੋਰੀ ਤੁਹਾਨੂੰ ਆਪਣੀ ਜ਼ੁਬਾਨੀ ਦੱਸਣਗੇ ਕਿ ਇਹ ਸਾਰੀ ਘਟਨਾ ਕੀ ਹੈਗੀ, ਆਸਟ੍ਰੇਲੀਆ ਦੇ ਵਿੱਚ ਕੀ ਇਹੋ ਜਿਹਾ ਵਾਪਰਿਆ ਜਿਹਦੇ ਕਰਕੇ ਇਸ ਵੀਰ ਦੀ ਉੱਥੋਂ ਦੇ ਮੀਡੀਆ ਦੇ ਵਿੱਚ ਚਰਚਾ ਵੀ ਹੋਈ ਹੈ, ਖਬਰਾਂ ਵੀ ਬਣ ਗਈਆਂ ਇਸ ਘਟਨਾ ਦੇ ਉੱਪਰ। ਆਖਰ ਹੋਇਆ ਕੀ ਹੈ? ਮੈਂ ਵੀਰ ਨੂੰ ਉਚੇਚੇ ਤੌਰ ਤੇ ਇਸ ਕਰਕੇ ਲੈ ਕੇ ਆਇਆ ਹੈਗਾ ਕਿਉਂਕਿ ਦੁਨੀਆ ਦੇ ਅੱਡ-ਅੱਡ ਮੁਲਕਾਂ ਦੇ ਵਿੱਚ, ਅਗਾਂਹ ਵਧੂ ਮੁਲਕਾਂ ਦੇ ਵਿੱਚ ਵੀ ਜਿੱਥੇ ਸਿੱਖਾਂ ਨੇ ਆਪਣੀ ਇੱਕ ਅੱਡਰੀ ਪਹਿਚਾਣ ਬਣਾਈ ਹੈ, ਉੱਥੇ ਮੀਡੀਆ ਦਾ ਇੱਕ ਬਹੁਤ ਵੱਡਾ ਹਿੱਸਾ ਸਿੱਖਾਂ ਨੂੰ ਇੱਕ ਵੱਖਰੇ ਰੂਪ ਦੇ ਵਿੱਚ ਪੇਸ਼ ਕਰਦਾ ਹੈਗਾ। ਜਦੋਂ ਸਿੱਖਾਂ ਦੇ ਕੋਲ ਜਾਣੇ ਜਾਂ ਅਣਜਾਣੇ ਦੇ ਵਿੱਚ, ਦੇਖੋ ਐਕਸੀਡੈਂਟ ਜਦੋਂ ਹੁੰਦਾ ਹੈਗਾ ਗੱਡੀ ਦੇ ਵਿੱਚ ਤਾਂ ਕੋਈ ਜਾਣ ਬੁੱਝ ਕੇ ਐਕਸੀਡੈਂਟ ਕਰਦਾ ਨਹੀਂ ਹੈਗਾ, ਪਰ ਜੇ ਹੋ ਜਾਂਦਾ ਹੈਗਾ, ਪਿੱਛੇ ਕਈ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ, ਖਾਸ ਕਰਕੇ ਜਿਹੜੀ ਪਿੱਛੇ ਆ ਘਟਨਾ ਵਾਪਰੀ ਸੀਗੀ ਉਸ ਵੇਲੇ ਇਹਨੇ ਜਾਣ ਕੇ ਕਰ ਦਿੱਤਾ ਜੀ, ਇਹ ਬਾਕੀ ਵੀ ਸਾਰੇ ਇੱਦਾਂ ਦੇ ਹੁੰਦੇ ਆ। ਸੋ ਜਿਹੜੀ ਉਹ ਚੀਜ਼ ਹੈਗੀ ਆ, ਇਕੱਲੀ ਸਾਡਾ ਮੀਡੀਆ ਵੀ ਕਈ ਵਾਰ ਉਹਨੂੰ ਵੱਧ ਚੜ੍ਹ ਕੇ ਵਿਖਾਉਂਦਾ ਹੈਗਾ ਤੇ ਪ੍ਰਚਾਰਦਾ ਹੈਗਾ, ਪਰ ਜਦੋਂ ਸਿੱਖ ਕੋਈ ਖਰਾ ਕਾਰਜ ਕਰਦੇ ਆ, ਛੋਟਾ ਜਿਹਾ ਹੋਵੇ ਭਾਵੇਂ ਤੇ ਭਾਵੇਂ ਸਿਰੇ ਦਾ ਵੱਡਾ ਕਾਰਜ ਹੋਵੇ, ਮੀਡੀਆ ਦਾ ਇੱਕ ਹਿੱਸਾ ਉਸ ਵੇਲੇ ਉਹ ਹਿੱਸਾ ਚੁੱਪ ਕਰ ਜਾਂਦਾ ਹੈਗਾ ਜਿਹੜਾ ਸਿੱਖਾਂ ਨੂੰ ਇੱਕ ਭੈੜੇ ਰੂਪ ਦੇ ਵਿੱਚ ਦਰਸਾਉਣਾ ਚਾਹੁੰਦਾ ਹੈਗਾ। ਉਸ ਮੀਡੀਆ ਦੀ ਜਿਹੜੀ ਚੁੱਪੀ ਆ ਨਾ ਜੀ, ਉਹ ਸਾਨੂੰ ਬੜਾ ਤੰਗ ਕਰਦੀ ਹੈ। ਬਸ ਉਸ ਚੁੱਪੀ ਦੀ ਵਜ੍ਹਾ ਕਰਕੇ ਫਿਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਜਦੋਂ ਵੀ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਤੇ ਅਸੀਂ ਆਪਣਾ ਪੰਜਾਬੀਆਂ ਦਾ ਔਰ ਅਸੀਂ ਸਿੱਖਾਂ ਦਾ ਜਿਹੜਾ ਸਾਡਾ ਲਹੂ ਆ, ਲਹੂ ਦੇ ਅੰਦਰ ਜਿਹੜੀ ਸਾਡੀ ਤਸੀਰ ਆ ਨਾ ਜੀ, ਜਿਹੜੀ ਅਸੀਂ ਦੁਨੀਆ ਨੂੰ ਦੱਸਣ ਦਾ ਯਤਨ ਕਰਦੇ ਹਾਂ ਵੀ ਸਿੱਖ ਕੌਣ ਹੁੰਦੇ ਆ, punjab ਦੀ ਮਿੱਟੀ ਦੇ ਜੰਮ ਪਲ, ਉਹਨਾਂ ਦੀ ਤਸੀਰ ਕਿਹੋ ਜਿਹੀ ਹੁੰਦੀ ਹੈ, ਕਿਹੋ ਜਿਹੇ ਹਿਰਦਿਆਂ ਦੇ ਮਾਲਕ ਹੁੰਦੇ ਆ ਉਹ, ਕਿਹੋ ਜਿਹੀ ਉਹਨਾਂ ਦੇ ਅੰਦਰ ਇੱਕ ਸੇਵਾ ਭਾਵਨਾ ਹੁੰਦੀ ਹੈ। ਸੋ ਇਸ ਕਰਕੇ ਮੈਂ ਤੇ ਬਹਾਨੇ ਭਾਲਦਾ ਰਹਿੰਦਾ ਹੈਗਾ। ਸੋ ਆਹ ਮੈਨੂੰ ਇੱਕ ਬਹਾਨਾ ਮਿਲਿਆ ਬਹੁਤ ਵਧੀਆ, ਜਦੋਂ ਵੀਡੀਓ ਮੇਰੀ ਅੱਖਾਂ ਦੇ ਮੂਹਰੇ ਆਈ ਹੈ ਤਾਂ ਮੈਂ ਸੋਚਿਆ ਕਿ ਵੀਰ ਹੋਰਾਂ ਨੂੰ ਮੈਂ ਤੁਹਾਡੇ ਰੂਬਰੂ ਜ਼ਰੂਰ ਕਰਾਂ। ਵੀਰ ਤੁਹਾਨੂੰ ਆਪਣੀ ਜ਼ੁਬਾਨੀ ਦੱਸਣਗੇ ਕਿ ਸਾਰਾ ਕੁਝ ਉੱਥੇ ਕੀ ਵਾਪਰਿਆ ਭਈ ਜਿਹਦੀ ਵਜ੍ਹਾ ਕਰਕੇ ਇਹ ਜਿਹੜੀ ਘਟਨਾ ਸੀ ਉਹ ਖਬਰ ਵੀ ਬਣ ਗਈ ਹੈ। ਪਹਿਲਾਂ ਕਰਦੇ ਹਾਂ ਸਵਾਗਤ ਵੀਰ ਹੋਰਾਂ ਦਾ। karamveer singh baidwan ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਔਨ ਏਅਰ ਕਰਨ ਦੇ ਲਈ ਤੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਤੇ ਸੁਣ ਰਹੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ। ਜੀ ਕਰਮਵੀਰ ਸਿੰਘ ਜੀ, ਚੜ੍ਹਦੀ ਕਲਾ ਚੋਂ ਜੀ, ਠੀਕ ਠਾਕ ਹੋ ਜੀ?
ਐਨ ਵਧੀਆ ਜੀ, ਵਧੀਆ ਜੀ, ਐਨ ਚੜ੍ਹਦੀ ਕਲਾ ਚ। ਤੁਸੀਂ ਦੱਸੋ ਜੀ।
ਬਹੁਤ ਵਧੀਆ, ਕਿਰਪਾ ਜੀ ਤੁਹਾਡੀ। ਚੜ੍ਹਦੀ ਕਲਾ ਤੇ ਮੈਂ ਉਦੋਂ ਦੇਖੀ ਜੀ ਜਦੋਂ ਮੈਂ ਤੁਹਾਨੂੰ ਦੇਖਿਆ ਕਿ ਇੱਕ ਬੰਦਾ, ਮਤਲਬ ਤੁਸੀਂ ਗੱਡੀ ਤੇ ਜਾ ਰਹੇ ਹੋ ਔਰ ਇੱਕ ਬੰਦਾ ਸਾਈਕਲ ਦੇ ਉੱਪਰ, ਔਰ ਉਸ ਤੋਂ ਬਾਅਦ ਫਿਰ ਅਖੀਰ ਦੇ ਵਿੱਚ ਜਦੋਂ ਤੁਸੀਂ ਆਪਣੀ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਉਹ ਤੁਹਾਡੀ ਵੀਡੀਓ ਸੁਣ ਕੇ ਤਾਂ ਨਜ਼ਾਰਾ ਜਿਹਾ ਆ ਗਿਆ। ਜਿਹੜੀਆਂ ਤੁਸੀਂ ਗੱਲਾਂ ਬਾਤਾਂ ਦੱਸ ਰਹੇ ਹੋ, ਮੈਂ ਚਾਹੁੰਦਾ ਕਿ ਤੁਸੀਂ ਆਪਣੀ ਜ਼ੁਬਾਨੀ ਦੱਸੋ ਵੀ ਹੋਇਆ ਕੀ।
ਗੱਲ ਐਵੇਂ ਹੈ ਜੀ, ਇਹ ਘਟਨਾ ਹੈਗੀ ਹੈ 30 ਅਕਤੂਬਰ ਦੀ।
ਜੀ।
ਤੇ ਰੋਜ਼ਾਨਾ ਦੀ ਤਰ੍ਹਾਂ ਮੈਂ ਆਪਣੇ ਜਵਾਕ ਨੂੰ ਸਕੂਲ ਛੱਡ ਕੇ 7-Eleven ਸਾਡੇ ਇੱਥੇ ਕੈਫੇ ਹੁੰਦਾ, ਤੇ ਇੱਥੇ ਮੈਂ ਕੌਫੀ ਪੀਣ ਲਈ ਗਿਆ ਤੇ ਜਿਵੇਂ ਹੀ ਮੈਂ ਗੱਡੀ ਪਾਰਕ ਕੀਤੀ ਤੇ ਅਚਾਨਕ ਇੱਕ ਸਾਈਕਲ ਵਾਲਾ ਮੇਰੀ ਗੱਡੀ ਦੇ ਕੋਲ ਆ ਕੇ ਪਾਰਕ ਕਰ ਗਿਆ।
ਜੀ।
ਜਿਵੇਂ ਉਹ ਆਪਾਂ ਥੋੜ੍ਹੀ ਜਿਹੀ ਉਹਨੂੰ ਨੋਟਿਸ ਕਰ ਲੈਂਦੇ ਹੁੰਦੇ ਆ ਵੀ ਕੌਣ ਹੈ, ਉਵੇਂ ਮੈਂ ਨਾਰਮਲੀ ਨੋਟਿਸ ਕੀਤਾ ਤੇ ਮੈਂ ਆਪਣੀ ਕੌਫੀ ਬਣਾਉਣ ਲੱਗ ਗਿਆ।
ਜੀ। ਹੂੰ ਹੂੰ।
ਜਦ ਉੱਥੇ ਮਸ਼ੀਨ 'ਚ ਕੌਫੀ ਬਣਾ ਰਿਹਾ ਸੀ ਤਾਂ ਇੰਨੇ ਦੇ ਵਿੱਚ ਇੱਕ ਗੋਰਾ ਫਟਾਫਟ ਦੇ ਕੇ ਸਾਈਕਲ ਚੱਕਣ ਲੱਗਿਆ ਤੇ ਨੱਠ ਰਿਹਾ ਸੀਗਾ ਤੇ ਮੇਰੇ ਦਿਮਾਗ 'ਚ ਆਇਆ ਵੀ ਗੋਰਾ ਇੰਨੀ ਤੇਜ਼ ਕਾਹਲ ਕਾਹਲ ਦੇ ਵਿੱਚ ਕਿਉਂ ਹੈ?
ਹੂੰ
ਤਾਂ ਕਿਉਂਕਿ ਮੈਂ ਉਹ ਬੰਦੇ ਨੂੰ ਪਹਿਲਾਂ ਹੀ ਨੋਟਿਸ ਕੀਤਾ ਸੀ।
ਹੂੰ ਹੂੰ
ਮੈਂ ਕਿਹਾ ਯਾਰ ਇਹਨੇ ਬੰਦੇ ਨੇ ਕੱਪੜੇ ਕਿਉਂ ਚੇਂਜ ਕਰਤੇ, ਵੀ ਉਹਨੇ ਤਾਂ ਕਾਲੇ ਕੱਪੜੇ ਪਾਏ ਹੋਏ ਸੀ ਤੇ ਇਹਨੇ ਗ੍ਰੇ ਕਲਰ ਦੀ ਹੁੱਡੀ ਪਾਈ ਹੋਈ ਹੈ ਤੇ ਇੰਨੀ ਕਾਹਲ ਦੇ ਵਿੱਚ ਕੀ ਹੈ?
ਹੂੰ ਹੂੰ। ਜੀ।
ਇੰਨਾ ਮੈਂ ਹਾਲੇ ਸੋਚ ਹੀ ਰਿਹਾ ਸੀ ਤੇ ਇੰਨੇ 'ਚ ਮੈਂ ਦੇਖਿਆ ਵੀ ਜਿੱਥੇ ਪੇਮੈਂਟ ਕਰਦੇ ਨੇ ਤੇ ਉਹ ਗੋਰਾ ਤਾਂ ਉੱਥੇ ਖੜਾ। ਜਦ ਮੈਂ ਉਹਨੂੰ ਦੇਖਿਆ ਤੇ ਮੈਂ ਨਾਲ ਦੀ ਨਾਲ ਇੰਗਲਿਸ਼ ਦੇ ਵਿੱਚ ਹੀ ਬਹੁਤ ਜ਼ੋਰ ਕੇ ਬੋਲਿਆ ਵੀ "Mate, your bike is been stolen", ਵੀ ਤੇਰਾ ਸਾਈਕਲ ਚੋਰੀ ਹੋ ਗਿਆ।
ਹਾਂ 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 ਹਾਂ
ਤੇ ਉਹ ਵੀ ਭੱਜ ਗਿਆ। ਐਨੇ ਦੇ ਵਿੱਚ ਉਹ ਜਿਹੜਾ ਚੋਰ ਸੀਗਾ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਤੇ ਮੈਂ ਥੋੜਾ ਜਿਹਾ ਕਿਉਂਕਿ ਕੰਟੈਂਟ ਕ੍ਰੀਏਟਰ ਹੈਗਾ ਟਿਕਟੌਕ ਤੇ, ਤੇ ਮੈਂ ਨਾਲ ਦੀ ਨਾਲ ਵੀਡੀਓ ਸਟਾਰਟ ਕਰਤੀ ਬਣਾਉਣੀ।
ਹਾਂ ਹਾਂ। ਜੀ ਜੀ।
ਤੇ ਜਿਹੜਾ ਉਹ ਗੋਰਾ ਸੀਗਾ ਤੇ ਉਹ ਵੀ, ਉਹਨੂੰ ਵੀ ਨੀ ਸਮਝ ਆਈ ਵੀ ਕੀ ਕਰਾਂ। ਇੱਥੇ ਤਾਂ ਮੈਂ ਸਿਰਫ ਇਹੀ ਕਹੂੰਗਾ ਵੀ ਜੇ ਮੈਂ ਕਹਾਂ ਵੀ ਇਹ ਚੀਜ਼ਾਂ ਮੈਂ ਕਰ ਰਿਹਾ ਸੀ ਤਾਂ ਮੈਂ ਤਾਂ ਕਹੂੰਗਾ ਵੀ ਬਿਲਕੁਲ ਵੀ ਨਹੀਂ, ਕਿਉਂਕਿ ਇਹ ਗੁਰੂ ਮਹਾਰਾਜ ਤੁਹਾਡੇ ਆਪ ਅੱਗੇ ਅੱਗੇ ਹੋ ਕੇ ਚੀਜ਼ ਕਰਾਉਂਦੇ ਨੇ।
ਵਾਕਈ ਵਾਕਈ
ਤੇ ਜਿਵੇਂ ਗੁਰੂ ਮਹਾਰਾਜ ਨੇ ਕਹਿਣਾ ਸੀਗਾ ਵੀ ਇਹਦੀ ਮਦਦ ਕਰ, ਤੇ ਚੂਜ਼ ਉਹਨਾਂ ਨੇ, ਰੱਬ ਨੇ ਮੈਨੂੰ ਕਰ ਲਿਆ ਵੀ ਤੂੰ ਇਹਨੂੰ ਕਹਿ ਵੀ ਮੈਨੂੰ, ਮੈਂ ਉਹਨੂੰ ਕਿਹਾ ਵੀ "Do you need car to chase him?"
ਵਾਕਈ ਵਾਕਈ ਵਾਕਈ। ਹਾਂ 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 ਹਾਂ
ਉਹਨੂੰ ਕਹਿੰਦਾ ਵੀ ਹਾਂ। ਮੇਰੇ ਹੱਥ 'ਚ ਕੌਫੀ ਸੀਗੀ, ਮੇਰੇ ਖੱਬੇ ਪਾਸੇ ਇੱਕ ਹੋਰ ਪਾਕਿਸਤਾਨੀ ਮੁੰਡਾ ਜਿਹੜਾ ਉੱਥੇ ਕੰਮ ਕਰਦਾ ਸੀ, ਮੈਂ ਉਹਨੂੰ ਕੌਫੀ ਫੜਾਈ, ਜੇ ਤੁਸੀਂ ਵੀਡੀਓ 'ਚ ਦੇਖਦੇ ਹੋ ਕੱਪ, ਤੇ ਮੈਂ ਨਾਲ ਦੀ ਨਾਲ ਗੱਡੀ ਦੇ ਵਿੱਚ ਬਹਿ ਗਿਆ ਤੇ ਅਸੀਂ ਉਹਨੂੰ ਫਿਰ ਉਹਦੇ ਪਿੱਛੇ ਪੈ ਗਏ ਫੜਨ ਲਈ।
ਹਾਂ ਹਾਂ ਹਾਂ। ਹਾਂਜੀ। ਆ ਫਿਰ ਮੈਂ ਦੇਖਿਆ ਤੁਸੀਂ ਉੱਥੇ ਫਿਰ ਐਨ ਜਿੱਦਾਂ ਸਾਡੇ ਪੂਰੇ ਪੰਜਾਬੀ ਪਿੰਡਾਂ ਵਾਲੇ ਹੁੰਦੇ ਆ ਨਾ ਜੀ, ਤੁਸੀਂ ਫਿਰ ਇੱਦਾਂ ਕਿਹਾ ਵੀ ਉਹ ਛੱਡ ਕੌਫੀ ਨੂੰ ਯਾਰ, ਹੈ ਨਾ।
ਹਾਂਜੀ।
ਹੁਣ ਮੈਂ ਲਫ਼ਜ਼ ਤਾਂ ਨਹੀਂ ਬੋਲਣਾ, ਪਰ ਤੁਸੀਂ ਬੜੇ ਐਨ ਪੂਰਾ ਪਤਾ ਲੱਗਾ ਵੀ ਹਾਂ ਵੀ ਸਾਡਾ ਕੋਈ ਪੰਜਾਬੀ ਗੱਭਰੂ ਨੌਜਵਾਨ ਚੱਲਾ ਕਿਸੇ ਖਰੇ ਕੰਮ। ਜੀ।
ਹਾਂਜੀ ਹਾਂ, ਉਹ ਮੁਹਾਰੀ ਜੀ ਸੀਗੀ।
ਹੂੰ ਹੂੰ।
ਮੈਂ ਕਿਹਾ ਵੀ ਉਹ ਕਹਿੰਦਾ ਸੀ ਕੌਫੀ, ਮੈਂ ਕਿਹਾ ਕੌਫੀ ਬਾਅਦ ਚੋਂ ਪੀਵਾਂਗੇ, ਵੀ ਪਹਿਲਾਂ ਇਹਦੀ ਹੈਲਪ ਕਰਨੀ ਜ਼ਰੂਰੀ ਹੈ।
<laughs> ਜੀ।
ਤਾਂ ਜਦ ਉਹ ਸੀ ਬਸ ਕਿਉਂਕਿ ਉਸ ਏਰੀਏ 'ਚ ਮੈਂ ਰਹਿੰਦਾ, ਮੈਨੂੰ ਇਸ ਏਰੀਏ ਦਾ ਭੇਤ ਸੀਗਾ ਤੇ ਉਹ ਸਾਹਮਣੇ ਸਾਨੂੰ ਲੱਭ ਗਿਆ ਸੀਗਾ ਵੀ ਜਾ ਰਿਹਾ।
ਹੂੰ ਹੂੰ।
ਤਾਂ ਜਦ ਉਹਨੂੰ ਅਸੀਂ ਉਹਦੇ ਸਾਈਕਲ ਮਤਲਬ ਗੱਡੀ ਨੇੜੇ ਲਾਈ ਤਾਂ ਉਹਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਮੈਨੂੰ ਫੜਨ ਆ ਰਹੇ ਨੇ। ਤੇ ਉਹਨੇ ਉੱਥੇ ਹੀ ਦੁਕਾਨ ਦੇ ਵਿੱਚੋਂ ਹੀ ਜਿਹੜੀ ਰੈੱਡ ਬੁੱਲ ਦੀ ਬੋਤਲਾਂ ਚੱਕੀਆਂ ਸੀਗੀਆਂ, ਮੈਨੂੰ ਲੱਗਦਾ ਉਹਨੇ ਪੇਮੈਂਟ ਨਹੀਂ ਕੀਤੀ, ਤੇ ਉਹਨੇ ਫਿਰ ਘੁਮਾ ਕੇ ਮੇਰੀ ਗੱਡੀ ਤੇ ਮਾਰੀ ਬਹੁਤ ਜ਼ੋਰ ਕੇ ਰੈੱਡ ਬੁੱਲ ਦੀ ਕੇਨ, ਤੇ ਉਹਦੇ ਨਾਲ ਮੇਰੀ ਗੱਡੀ ਵੀ ਡੈਮੇਜ ਹੋ ਗਈ।
ਹਾਂ ਹਾਂ। ਉਹ ਅੱਛਾ। ਉਹ ਅੱਛਾ ਅੱਛਾ। ਹਾਂ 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 ਹਾਂ।
ਮੈਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਡੈਮੇਜ ਹੋ ਗਈ।
ਹਾਂ ਤੁਸੀਂ
ਪਰ ਫਿਰ ਮੇਰਾ ਇੱਕ ਮਨ 'ਚ ਆਇਆ, ਮੈਂ ਕਿਹਾ ਵੀ ਜੇ ਕਹਿਣਾ ਪੰਜਾਬੀਆਂ ਦੇ ਜੇ ਉਖਲੀ 'ਚ ਸਿਰ ਦਿੱਤਾ ਫਿਰ ਮੌਲਿਆਂ ਤੋਂ ਕੀ ਡਰਨਾ, ਵੀ ਜੇ ਹੁਣ ਮੈਂ ਕਿਹਾ ਲੱਗੇ ਗਏ ਆ ਫਿਰ ਪਿੱਛੇ ਕਾਹਨੂੰ ਡਰਨਾ, ਵੀ ਚੱਲਣ ਦੇ ਕੰਮ ਨੂੰ।
ਹਾਂ ਹਾਂ ਹਾਂ, ਵਾਕਈ
ਤਾਂ ਫਿਰ ਸਾਨੂੰ 8:50 ਤੇ ਅਸੀਂ ਉਹਨੂੰ ਚੇਜ਼ ਕਰਨਾ ਸ਼ੁਰੂ ਕੀਤਾ ਸੀ, ਫੜਨਾ, ਤੇ ਨੀਅਰਲੀ ਅਬਾਊਟ 25-30 ਮਿੰਟ ਲੱਗੇ ਮੈਨੂੰ, ਵੀ ਉਹ ਕਦੀ ਕਿਹੜੀ ਗਲੀ 'ਚ ਵੜ ਜੇ ਕਰੇ, ਛੁਪ ਜੇ ਕਰੇ ਪਾਰਕ ਦੇ ਪਿੱਛੇ।
ਵਾਕਈ। ਹੂੰ ਹੂੰ
ਫਿਰ ਮੈਨੂੰ ਇਹ ਵੀ ਡਰ ਸੀ, ਮੈਂ ਕਿਹਾ ਉਹਦੇ ਕੋਲ 2-3 ਬੋਤਲਾਂ ਹੋਰ ਨੇ ਹਾਲੇ ਕੇਨ ਦੀਆਂ, ਵੀ ਜੇ ਜ਼ਿਆਦਾ ਨੇੜੇ ਗਏ ਤਾਂ ਉਹ ਸਾਡੀ ਗੱਡੀ ਫੇਰ ਡੈਮੇਜ ਕਰ ਦੂਗਾ।
ਹੂੰ ਹੂੰ
ਤੇ ਇੰਨੀ ਦੇ ਵਿੱਚ ਮੈਂ ਇਹਨੂੰ, ਗੋਰਾ ਜਿਹੜਾ ਮੇਰੇ ਨਾਲ ਬੈਠਾ ਸੀਗਾ, ਇਹਨੂੰ ਮੈਂ ਕਿਹਾ ਸੀਗਾ ਵੀ ਤੂੰ ਪੁਲਿਸ ਨੂੰ ਫੋਨ ਕਰ ਲੈ, ਤੇ ਇਹ ਫੋਨ ਪੁਲਿਸ ਦੇ ਨਾਲ ਕੰਟੈਕਟ 'ਚ ਸੀਗਾ।
ਹਾਂ ਹਾਂ
ਇਹਨੂੰ ਦੱਸੀ ਜਾ ਰਹੇ ਸੀ ਅਸੀਂ ਪੁਲਿਸ ਨੂੰ ਵੀ ਅਸੀਂ ਆਹ ਸਟਰੀਟ ਤੇ ਫਿਰ ਰਹੇ ਹਾਂ, ਕਿਉਂਕਿ ਉਹ ਮਿੰਟ ਮਿੰਟ ਬਾਅਦ ਸਟਰੀਟ ਚੇਂਜ ਕਰ ਰਿਹਾ ਸੀਗਾ, ਕਦੀ ਕਿਹੜੀ ਸਟਰੀਟ ਤੇ, ਕਦੀ ਕਿਹੜੀ ਤੇ।
ਹੂੰ ਹੂੰ ਹੂੰ।
ਤਾਂ ਜੀ ਅਖੀਰ ਦੇ ਵਿੱਚ ਇਹ ਹੋਇਆ ਵੀ ਕਰਦੇ ਕਰਾਉਂਦੇ ਕੋਈ ਕੰਸਟਰਕਸ਼ਨ ਸਾਈਟ ਤੇ ਵੜ ਗਿਆ।
ਅੱਛਾ।
ਤੇ ਕੰਸਟਰਕਸ਼ਨ ਸਾਈਟ ਤੇ ਮਤਲਬ ਅਸੀਂ ਗੱਡੀ ਲੈ ਕੇ ਜਾ ਨਹੀਂ ਸਕਦੇ, ਕਿਉਂਕਿ ਉੱਥੇ ਲਿਖਿਆ ਹੋਇਆ ਸੀ ਸਟਾਪ ਸਾਈਨ। ਤੇ ਮੈਂ ਉਹਨੂੰ ਗੋਰੇ ਨੂੰ ਕਹਿ ਵੀ ਦੇਖ ਉੱਥੇ ਲਿਖਿਆ ਹੋਇਆ ਬਿਯੋਂਡ ਦਿਸ ਪੁਆਇੰਟ ਤੇ ਕਾਰ ਕਾਂਟ ਗੋ, ਤੇ ਮਤਲਬ ਕਿ ਸਾਡੀ ਗੱਡੀ ਨਹੀਂ ਜਾ ਸਕਦੀ, ਵੀ ਅੱਗੇ ਵਰਕਰ ਕੰਮ ਕਰ ਰਹੇ ਆ, ਵੀ ਉਹਨਾਂ ਦੀ ਡੇਂਜਰਸ ਹੈ, ਵੀ ਮੈਂ ਇੱਥੇ ਰੋਕ ਰਿਹਾ, ਵੀ ਤੂੰ ਜਾ ਕੇ ਫੜ।
ਹੂੰ ਹੂੰ ਜੀ। ਹੂੰ ਹੂੰ
ਤੇ ਮੈਂ ਥੋੜ੍ਹਾ ਜਿਹਾ ਆਵਾਜ਼ ਵੀ ਮਾਰੀ, ਉਹ ਜਿਹੜੇ ਉੱਥੇ ਵਰਕਰ ਸੀ ਉਹਨਾਂ ਨੇ, ਉਹ ਸਾਈਕਲ ਵਾਲਾ ਤਾਂ ਵੜ ਗਿਆ, ਉਹ ਵੀ ਨਹੀਂ ਜਾ ਸਕਦਾ ਸੀਗਾ।
ਹੂੰ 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 ਹਾਂ ਹਾਂ
ਵਰਕਰਾਂ ਨੇ ਉਹਨਾਂ ਨੂੰ, ਜੇ ਤੁਸੀਂ ਵੀਡੀਓ 'ਚ ਦੇਖੋ ਤਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤੇ ਮੈਂ ਇੱਧਰ ਗੱਡੀ 'ਚ ਬੈਠਾ ਕਹਿ ਰਿਹਾ ਵੀ ਕੈਚ ਹਿਮ, ਕੈਚ ਹਿਮ।
ਹਾਂ, ਕੀਤੀ ਕੀਤੀ। ਹਾਂ, ਕਿਹਾ ਤੁਸੀਂ ਜੀ।
ਤਾਂ ਜੀ ਕੁਦਰਤੀ ਉਹ ਕਾਫੀ ਲੰਬੀ ਸੀਗੀ, ਅੱਗੇ ਜਾ ਕੇ ਜਦੋਂ ਉਹਨੂੰ ਲੱਗਿਆ ਵੀ ਇਹ ਮੈਨੂੰ ਫੜ ਲੈਣਗੇ, ਉਹਨੇ ਕੀ ਕੀਤਾ ਵੀ ਜਿਹੜੀ ਉਹ ਫੈਂਸ ਹੁੰਦੀ ਹੈ ਉਹਦੇ ਉੱਪਰੋਂ ਉਹ ਟੱਪ ਗਿਆ, ਸਾਈਕਲ ਨਹੀਂ ਉਹਨੇ ਟੱਪਣੇ, ਉੱਥੇ ਛੱਡ ਗਿਆ।
ਹੂੰ ਹੂੰ ਹਾਂ, ਓ
ਤੇ ਫਿਰ ਇਹ ਲੈ ਕੇ ਆਇਆ। ਤਾਂ ਫਿਰ ਉਹ ਜਿਹੜੀ ਮੂਵਮੈਂਟ ਸੀਗੀ, ਮੇਰਾ ਗਾਣਾ ਥੋੜਾ ਜਿਹਾ ਹੋ ਗਿਆ ਉੱਪਰ ਨੀਚੇ, ਵੀ ਮੈਂ ਕਿਹਾ ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਤੇ ਦੂਜਾ ਵਾਰ ਖੰਡੇ ਨਾਲ, ਮਤਲਬ ਉਹ ਆਪ ਮਹਾਰੀ ਜੀ ਨਿਕਲ ਗਈ।
ਹਾਂ, ਜਿੱਤ ਦੇ ਨਿਸ਼ਾਨ ਹੈ। ਵਾਕਈ ਵਾਹ।
ਕਿਉਂਕਿ ਮੈਨੂੰ ਉਹ ਮਤਲਬ ਜਿਵੇਂ ਆਪਾਂ ਕਿਸਾਨੀ ਮੋਰਚੇ 'ਚ ਜਿਵੇਂ ਜਿੱਤ ਹਾਸਲ ਕਰਕੇ ਆਏ ਸੀ ਨਾ ਦਿੱਲੀ ਤੋਂ, ਉਹੀ ਫੀਲਿੰਗ ਮੈਨੂੰ ਲੱਗ ਰਹੀ ਸੀ ਵੀ ਜਿਵੇਂ ਆਪਾਂ ਕਿਸਾਨ ਆਪਣੀ ਚੀਜ਼ ਜਿੱਤ ਹਾਸਲ ਕਰਕੇ ਆਇਆ ਸੀ ਦਿੱਲੀ ਤੋਂ, ਉਹ ਵਾਲਾ ਮੂਮੈਂਟ ਸੀ ਮੇਰੇ ਲਈ ਉਹ।
ਹੂੰ ਹੂੰ ਵਾਕਈ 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 ਵਾਕਈ। ਅੱਜ ਜਦੋਂ ਤੁਸੀਂ ਨਾ ਵਿਚਾਲੇ ਪਹਿਲਾਂ ਜ਼ਿਕਰ ਕੀਤਾ ਸ਼ੁਰੂ ਦੇ ਵਿੱਚ ਵੀ ਮੈਨੂੰ ਮਤਲਬ ਕਿ ਐਂ ਲੱਗਦਾ ਸੀਗਾ ਕਿ ਜਿੱਦਾਂ ਮੈਂ ਨਹੀਂ ਕੁਝ ਵੀ ਕਰ ਰਿਹਾ, ਮੇਰੇ ਕੋਲੋਂ ਕੋਈ ਕਰਵਾ ਰਿਹਾ।
ਹਾਂਜੀ
ਉਹ ਜਿਹੜਾ ਕੋਈ ਕਰਵਾ ਰਿਹਾ ਨਾ ਜੀ, ਮੈਨੂੰ ਲੱਗਦਾ ਕਿ ਇੱਕ ਅਕਾਲ ਪੁਰਖ ਵਾਹਿਗੁਰੂ, ਔਰ ਦੂਸਰਾ ਮੈਨੂੰ ਲੱਗਦਾ ਕਿ ਜਿਸ ਧਰਤੀ ਦੇ ਆਪਾਂ ਜੰਮਪਲ ਹੈਗੇ ਆ ਨਾ ਜੀ baidwan ਸਾਹਿਬ, ਮੈਨੂੰ ਲੱਗਦਾ ਕਿ ਉਹ ਜਿਹੜੀ ਧਰਤੀ ਆ, ਉਹ ਜਿਹੜੀ ਧਰਤੀ ਦੀ ਮਿੱਟੀ ਆ, ਜਿਹੜੀ ਉੱਥੋਂ ਦੀ ਖੁਸ਼ਬੂ ਆ, ਜੋ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਹੈਗਾ ਹੈ ਨਾ, ਜੋ ਸਾਡੀਆਂ ਰਗਾਂ ਦੇ ਵਿੱਚ ਦੌੜਦਾ ਹੈਗਾ ਵੀ ਜਦੋਂ ਕੋਈ ਮੁਸੀਬਤ ਵਿੱਚ ਆਇਆ ਤਾਂ ਉਸ ਵੇਲੇ ਉਹਦੀ ਮਦਦ ਕਰਨ ਜਾਣਾ, ਮੈਨੂੰ ਲੱਗਦਾ ਕਿ ਉਹੀ ਸਾਰਾ ਕੁਝ ਕਰਵਾ ਰਿਹਾ ਸੀਗਾ।
ਹਾਂਜੀ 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 ਹਾਂ
ਅੱਛਾ, ਤੁਸੀਂ ਇੱਕ ਗੱਲ ਹੋਰ, ਹਾਂ, ਤੁਸੀਂ ਜ਼ਿਕਰ ਕਰਨ ਡਏ ਸੀਗੇ ਕਿ ਮੈਨੂੰ ਨਾ ਮੁੜ ਕੇ ਬੜੀ ਫੀਲਿੰਗ ਜਿਹੀ ਆ ਰਹੀ ਸੀਗੀ ਕੋਈ, ਮੈਂ ਉਹ ਵੀ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਵੀ ਮੈਨੂੰ ਜਿੱਦਾਂ ਕੋਈ ਸਨਮਾਨਿਤ ਕਰ ਰਿਹਾ।
ਹਾਂਜੀ ਹਾਂ ਇਸ ਹਾਂਜੀ
ਅੱਛਾ, ਮੈਂ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਦਰਸ਼ਕੋ, ਤੁਸੀਂ ਇਸ ਗੱਲ ਨੂੰ ਐਉਂ ਨਾ ਸੋਚੋ ਕਿ ਬਹੁਤ ਛੋਟੀ ਗੱਲ ਹੈਗੀ ਆ ਵੀ ਇੱਕ ਸਾਈਕਲ ਹੀ ਸੀਗਾ, ਫਿਰ ਕਿਹੜੀ ਐਡੀ ਗੱਲ ਹੈਗੀ ਆ। ਪਰ ਇਸ ਤੋਂ ਵੱਡੀ ਜਿਹੜੀ ਗੱਲ ਹੁੰਦੀ ਆ ਉਹ ਇਹ ਹੁੰਦੀ ਆ ਕਿ ਤੁਸੀਂ ਦੂਸਰੇ ਮੁਲਕ ਦੇ ਵਿੱਚ ਜਾ ਕੇ ਜਦੋਂ ਰਹਿਣ ਦੇ ਹੁੰਦੇ ਆ, ਇੱਥੇ ਲੋਕ ਸੋਚਦੇ ਆ ਵੀ ਆਪਾਂ ਉੱਥੇ ਕੰਮਕਾਰ ਕਰਨ ਵਾਸਤੇ ਗਏ ਆ, ਕਮਾਈ ਕਰਨ ਵਾਸਤੇ ਗਏ ਆ, ਵੀ ਆਪਾਂ ਕਾਹਨੂੰ ਕਿਸੇ ਪੰਗੇ ਦੇ ਵਿੱਚ ਪੈਣਾ।
ਇੱਥੇ ਗੱਲ ਇਹ ਹੁੰਦੀ ਹੈਗੀ ਕਿ ਤੁਸੀਂ ਕਿੰਨੀ ਸ਼ਿੱਦਤ ਦੇ ਨਾਲ ਜਦੋਂ ਤੁਹਾਡੇ ਸਾਹਮਣੇ ਕੋਈ ਮੁਸ਼ਕਲ ਦੇ ਵਿੱਚ ਹੈਗਾ ਤੇ ਤੁਸੀਂ ਉਹਦੀ ਮਦਦ ਕਰਨ ਵਾਸਤੇ ਜਾਂਦੇ ਹੋ। ਵੱਡੀ ਗੱਲ ਇਹ ਹੈ, ਸਾਈਕਲ ਚੋਰੀ ਕੀਤਾ ਕਿਸੇ ਨੇ ਜਾਂ ਗੱਡੀ ਚੋਰੀ ਕੀਤੀ ਜਾਂ ਕੋਈ ਕਿਸੇ ਦੇ ਕਿੰਨਾ ਕੰਮ ਹੈ, ਉਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਗੱਲ ਰੱਖਦੀ ਹੈ ਜੋ ਵੀਰ ਹੋਰਾਂ ਨੇ। ਜੀ, ਤੁਸੀਂ ਇੱਕ ਸੁਪਨੇ ਦੀ ਗੱਲ ਕਰ ਰਹੇ ਸੀ ਕਿ ਮੈਨੂੰ ਇਹ ਫੀਲ ਹੋ ਰਿਹਾ ਸੀਗਾ, ਮੈਨੂੰ ਤੁਹਾਡੀ ਜ਼ੁਬਾਨੀ ਸੁਣ ਕੇ ਬਹੁਤ ਹੀ ਚੰਗਾ ਲੱਗਣਾ।
ਹਾਂ
ਮੈਂ ਚਾਹੁੰਦਾ ਕਿ ਉਹ ਵੀ ਤੁਸੀਂ, ਹਾਂਜੀ, ਥੋੜ੍ਹਾ ਜਿਹਾ।
ਹਾਂਜੀ, ਕਿਉਂਕਿ ਮੈਂ ਭਾਜੀ ਇੱਥੇ ਇੱਕ as a stand up comedy ਵਾਂਗੂ ਆਪਣਾ ਪੇਜ ਚਲਾਉਂਦਾ ਟਿਕਟੋਕ ਤੇ।
ਹਾਂ ਹਾਂ ਜੀ।
ਹਾਲੇ ਇੰਸਟਾਗ੍ਰਾਮ ਤੇ ਤਾਂ ਮੈਂ ਇੰਨਾ ਸ਼ੁਰੂ ਕੀਤਾ ਨਹੀਂ ਹੈਗਾ, ਥੋੜ੍ਹੀ ਜਿਹੀ ਸੰਗ ਹੈ ਉੱਥੇ ਤੋਂ।
ਹੂੰ ਹੂੰ।
ਪਰ ਉਹ ਮੈਂ ਥੋੜ੍ਹੀ ਜਿਹੀ ਜਿਹੜੀ ਉਹ ਤੁਸੀਂ ਵੀਡੀਓ ਦੇਖੀ, ਉਹ ਫਨੀ ਬਣਾਉਣ ਦੇ ਲਈ ਵੀ ਉਸ 'ਚ ਤੁਹਾਨੂੰ ਲੋਕ ਨੂੰ ਰਸ ਆਵੇ, ਤਾਂ ਮੈਂ ਇਹ ਕਿਹਾ ਸੀਗਾ ਵੀ ਮੈਨੂੰ, ਮੈਂ ਕਿਹਾ ਵੀ ਜਦ ਆਹ ਉਹਨੂੰ ਸਾਈਕਲ ਦਵਾਉਣ ਤੋਂ ਬਾਅਦ ਮੈਨੂੰ ਐਂ ਫੀਲ ਹੋਈ ਜਾਵੇ ਵੀ ਜਿਵੇਂ ਆਪਣਾ ਹੁਣ, ਮੈਂ ਕਿਹਾ ਵੀ ਮੇਰੀ ਤਾਂ ਜਿਵੇਂ ਪ੍ਰਧਾਨ ਮੰਤਰੀ ਅਵਾਰਡ ਮਿਲੂਗਾ ਮੈਨੂੰ, ਵੀ ਇੰਡੀਆ ਦੇ ਵਿੱਚ ਜਿਵੇਂ ਉਹ ਜਾਂਦੇ ਆ, ਐ ਸਿੱਧੇ ਜਿਹੇ ਖੜੇ ਹੋ ਜਾਂਦੇ ਆ ਤੇ ਹਿੰਦੀ ਦੇ ਵਿੱਚ ਬੋਲਦੇ ਆ, ਵੀ ਮੈਂ ਕਿਹਾ ਯਾਰ ਜੇ ਮੈਨੂੰ ਮਿਲੂਗਾ ਤਾਂ ਮੈਨੂੰ ਐ ਕਹਿਣਗੇ ਵੀ ਰਿਟਾਇਰ ਮੇਜਰ karamveer singh baidwan चाय पीने के लिए कैफे पे रुके, वहां एक चोर ने उठाया साइकिल, तो मेजर करमवीर ने अपनी जान की परवाह करे बगैर उस साइकिल वाले चोर को पकड़ा और सिविलियन को साइकिल दिवाया, इसलिए इनको मिलता है परमवीर चक्र अवार्ड।
ਹਾਂ ਹਾਂ ਹਾਂ। ਵਾਕਈ। ਹੂੰ ਹੂੰ। <laughs> ਜੀ, ਵਾਕਈ। ਹਾਂ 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 ਹਾਂ। ਚੱਕਰ, ਹਾਂ, ਪਰਮਵੀਰ ਚੱਕਰ, ਪਰਮਵੀਰ ਚੱਕਰ ਅਵਾਰਡ ਵੈਸੇ।
ਹਾਂ, ਪਰ ਮੈਂ ਉਹਦੇ ਵਿੱਚ ਵੀਰ ਗਤੀ ਕਹਿਤਾ ਸੀਗਾ, ਫਿਰ ਮੈਨੂੰ ਬਾਅਦ ਚੋਂ ਚੇਤਾ ਆਇਆ ਵੀ ਵੀਰ ਗਤੀ ਤਾਂ ਬਈ ਮਰਨ ਵਾਲੇ ਤੋਂ ਬਾਅਦ ਮਿਲਦਾ ਉਹ।
ਹਾਂ ਹਾਂ, ਪਰਮਵੀਰ ਚੱਕਰ ਜਿਹੜਾ ਹੈਗਾ ਮਰਨ ਉਪਰੰਤ ਹੀ ਮਿਲਦਾ ਹੈਗਾ, ਮੇਰੀ ਵੀ ਇੰਨਾ ਕੁ ਜਾਣਕਾਰੀ ਚ ਹੈਗਾ ਆ। ਵਾਕਈ ਵਾਕਈ ਮੈਨੂੰ ਲੱਗਦਾ ਵੈਸੇ ਨਾ ਉੱਦਾਂ baidwan ਸਾਹਿਬ, ਇੱਥੇ ਜਿਹੜੀ ਧਰਤੀ ਤੇ ਆਪਾਂ ਰਹਿੰਦੇ ਆ, ਮੈਂ ਚਾਹੁੰਦਾ ਕਿ ਤੁਸੀਂ ਥੋੜ੍ਹਾ ਜਿਹਾ ਦੱਸੋ ਭਈ ਤੁਸੀਂ ਇੱਥੋਂ punjab ਤੋਂ ਕਿਹੜੀ ਜਗ੍ਹਾ ਤੋਂ ਹੋ?
ਓਕੇ ਜੀ। ਮੈਂ ਜੀ punjab ਦੇ ਮੋਹਾਲੀ ਜ਼ਿਲ੍ਹੇ ਤੋਂ ਹਾਂ, ਪਿੰਡ ਕੁੰਬੜਾ।
ਅੱਛਾ।
ਕੁੰਬੜਾ ਸੋਹਾਣਾ ਕਾਫੀ ਮਸ਼ਹੂਰ ਹੈ, ਜਿੱਥੇ ਸੋਹਾਣਾ ਸਾਹਿਬ ਸਿੰਘ ਸ਼ਹੀਦਾਂ ਗੁਰਦੁਆਰਾ, ਇੱਥੇ ਤੋਂ ਮੈਂ ਬਿਲੋਂਗ ਕਰਦਾ ਜੀ।
ਹਾਂ, ਕਾਫੀ ਗੁਰਦੁਆਰਾ ਸਾਹਿਬ।
ਤੇ ਮੈਨੂੰ ਆਸਟ੍ਰੇਲੀਆ ਨੂੰ ਨੀਅਰਲੀ ਅਬਾਊਟ 18 ਸਾਲ ਹੋ ਚੁੱਕੇ ਨੇ।
ਉਹ ਅੱਛਾ।
ਤੇ ਮਤਲਬ ਸਾਡਾ ਪਿਛੋਕੜ ਮੋਹਾਲੀ ਦਾ ਹੀ ਹੈ, ਪਰ ਮੇਰੇ ਪੇਰੈਂਟਸ ਉੱਥੇ ਹੀ ਰਹਿੰਦੇ ਨੇ।
ਠੀਕ ਆ। ਹਾਂ ਹਾਂ।
ਮੈਂ ਤੇ ਮੇਰਾ ਭਰਾ, ਮੈਂ ਇੱਥੇ ਆਸਟ੍ਰੇਲੀਆ 'ਚ ਤੇ ਬ੍ਰਦਰ ਮੇਰਾ ਕੈਨੇਡਾ ਦੇ ਵਿੱਚ ਹੈ ਜੀ।
ਅੱਛਾ, 18 ਸਾਲ ਹੋ ਗਏ, ਇਸੇ ਕਰਕੇ ਤੁਸੀਂ ਕੱਲੀ ਕੱਲੀ ਗਲੀ ਦੇ ਵਾਕਫ ਸੀਗੇ ਤੇ ਗੋਰੇ ਨੇ ਤੁਹਾਨੂੰ ਦੌੜਾਇਆ ਬਹੁਤ ਉੱਦਾਂ।
ਹਾਂਜੀ ਹਾਂ, 25 ਮਿੰਟ ਲੱਗੀ। ਗੱਲ ਇਹੀ ਗੋਰਿਆਂ ਲਈ ਹੈਰਾਨੀ ਦੀ ਗੱਲ ਇਹ ਸੀਗੀ ਨਾ ਵੀ ਕੋਈ ਇੱਥੇ ਇੱਕ ਮਿੰਟ ਕੱਢ ਕੇ ਕਿਸੇ ਲਈ ਰਾਜੀ ਨਹੀਂ, ਵੀ ਤੂੰ 25 ਮਿੰਟ ਕਿਉਂ ਲੱਗਿਆ ਰਿਹਾ।
ਹਾਂ ਹਾਂ ਹਾਂ।
ਉਹਨੇ ਮੈਨੂੰ ਗੋਰੇ ਨੇ ਇਹੀ ਸਵਾਲ ਪੁੱਛਿਆ ਵੀ ਤੂੰ ਕਿਉਂ ਕੀਤਾ।
ਹੂੰ ਹੂੰ।
ਮੈਂ ਕਿਹਾ ਵੀ ਮੇਰੇ ਇਹ ਬਲੱਡ 'ਚ ਹੈ ਸਾਨੂੰ, ਮੈਂ ਕਿਹਾ ਮੈਂ ਸਿੱਖ ਰਿਲੀਜਨ ਨੂੰ ਬਿਲੋਂਗ ਕਰਦਾ, ਸਾਡੇ ਇਹ ਸਾਨੂੰ ਗੁਰੂਆਂ ਤੋਂ ਮਿਲਿਆ।
ਹਾਂ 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 ਹਾਂ।
ਸਾਡੇ ਮੈਂ ਤਾਂ ਆਪਣੇ ਜਿੰਨੇ ਵੀ ਸਿੱਖ ਗੁਰੂ ਮਹਾਰਾਜ ਨੇ, ਦਸੇ ਗੁਰੂ ਤੇ ਗੁਰੂ ਗ੍ਰੰਥ ਸਿੰਘ ਮਹਾਰਾਜ, ਇਹਨਾਂ ਦੇ ਕਰਕੇ ਸਾਨੂੰ ਇਹ ਚੀਜ਼ ਮਿਲੀ ਹੈ। ਮੈਂ ਕਿਹਾ ਵੀ ਅਸੀਂ ਇਹ ਚੀਜ਼ ਸਾਨੂੰ ਸਿਖਾਈ ਗਈ ਬਚਪਨ ਤੋਂ ਵੀ ਤੁਸੀਂ ਕਿਸੇ ਜਾਤ ਪਾਤ ਕਿਸੇ ਵੀ ਪ੍ਰਕਾਰ ਦਾ ਬੰਦਾ ਹੋਵੇ, ਜੇ ਉਹਨੂੰ ਲੋੜ ਹੈ ਤਾਂ ਤੁਸੀਂ ਉਹਦੀ ਮਦਦ ਕਰਨੀ ਹੈ।
ਹੂੰ ਹੂੰ
ਮੈਂ ਕਿਹਾ ਸਭ ਤੋਂ ਵੱਡਾ ਸਾਡੀ ਸਿੱਖੀ ਦੇ ਵਿੱਚ ਸਿਧਾਂਤ ਹੈ ਵੀ ਹਿਊਮੈਨਿਟੀ ਹੈ, ਇਹ ਸਭ ਤੋਂ ਵੱਡਾ ਰਿਲੀਜਨ ਹੈ।
ਹੂੰ ਹੂੰ ਹੂੰ। ਵਾਕਈ ਕਰਮਵੀਰ ਸਿੰਘ, ਇੱਕ ਬੜੀ ਹੈਰਾਨੀ ਵਾਲੀ ਗੱਲ ਆ, ਇੱਥੇ ਬਹੁਤ ਸਾਰੇ ਸੱਜਣ ਸਾਡੇ ਨਾਲ ਸੋਚਦੇ ਹੋਣਗੇ ਕਿ ਯਾਰ ਚੋਰ ਉੱਥੇ ਵੀ ਹੈਗੇ ਆ ਆਸਟ੍ਰੇਲੀਆ ਦੇ ਵਿੱਚ।
ਹਾਂਜੀ ਹਾਂ, ਚੋਰ ਬਹੁਤ ਨੇ ਜੀ ਇੱਥੇ, ਪਰ ਥੋੜੇ ਜਿਹੇ ਵਧੀਆ ਤਰੀਕੇ ਦੇ ਚੋਰ ਨੇ, ਪਤਾ ਨਹੀਂ ਲੱਗਦਾ ਹੈਗਾ ਚੋਰਾਂ ਦਾ, ਤੇ ਪਰ ਚੋਰ ਪੂਰੇ ਨੇ।
ਅੱਛਾ, ਵਧੀਆ ਤਰੀਕੇ ਦੇ ਕਿੱਦਾਂ ਮਤਲਬ ਭਈ? ਵਧੀਆ ਤਰੀਕੇ ਦੇ ਕਿੱਦਾਂ ਵੀ ਜਰਾ ਕਿ ਕੱਪੜੇ ਕੁੱਪੜੇ ਵਧੀਆ ਪਾਏ ਹੁੰਦੇ ਜਾਂ ਕਿੱਦਾਂ?
ਹਾਂਜੀ, ਕੱਪੜੇ ਵਧੀਆ ਪਾਏ ਹੁੰਦੇ ਨੇ, ਪਤਾ ਨਹੀਂ ਲੱਗਦਾ ਹੈਗਾ।
ਅੱਛਾ।
ਠੀਕ ਹੈ ਜੀ, ਪਰ ਜਿਹੜੇ ਇੱਥੇ ਰਹਿੰਦੇ ਨੇ ਹੁਣ ਸਾਡੇ ਵਰਗਿਆਂ ਨੂੰ ਤਾਂ ਪਤਾ ਲੱਗ ਜਾਊਗਾ, ਪਰ ਜਿਵੇਂ ਸਾਡੇ ਪੇਰੈਂਟਸ ਆਉਂਦੇ ਨੇ ਉਹਨਾਂ ਨੂੰ ਨਹੀਂ ਪਤਾ ਲੱਗਣਾ, ਉਹਨਾਂ ਨੂੰ ਲੱਗਣਾ ਵੀ ਆਮ ਗੋਰਾ ਹੀ ਹੈ, ਵੀ ਹੈਲੋ ਹਾਈ ਕਰਨ ਆਇਆ।
ਹੂੰ ਹੂੰ ਹੂੰ।
ਉਹ ਇੰਨੇ 'ਚ ਹੈਲੋ ਹਾਈ ਕਰਕੇ ਦੇ ਚੱਕਰ 'ਚ ਕਦੀ ਫੋਨ ਖੋਹ ਲੈ ਗਏ ਜਾਂ ਕੁਝ ਹੋਰ, ਮਿੰਟ 'ਚ ਚਾਕੂ ਜਾਂ ਹਲਕਾ ਜਿਹਾ ਦਿਖਾ ਕੇ ਕੋਈ ਚੀਜ਼ ਕੱਢ ਲੈ ਗਏ, ਐਂ ਕਰ ਦਿੰਦੇ ਨੇ ਜੀ ਇੱਥੇ।
ਹਾਂ। ਅੱਛਾ, ਬਾਅਦ 'ਚ ਫਿਰ ਕਿੱਦਾਂ ਪੁਲਿਸ ਆ ਗਈ ਸੀ ਮੌਕੇ 'ਤੇ ਕਿ ਨਹੀਂ ਹਾਲੇ?
ਨਹੀਂ, ਪੁਲਿਸ ਆਈ ਨਹੀਂ ਸੀ, ਕਿਉਂਕਿ ਚੱਕਰ ਕੀ ਸੀਗਾ ਵੀ ਇਹਦਾ ਤਾਂ ਸਭ ਤੋਂ ਗੱਲ ਇਹ ਸੀਗੀ ਵੀ ਇਹਨੇ ਇੱਕ ਦਿਨ ਪਹਿਲਾਂ, ਹਾਲੇ 24 ਘੰਟੇ ਨਹੀਂ ਹੋਏ ਸੀ ਇਹਦੇ ਸਾਈਕਲ ਲਿੱਤੇ ਨੂੰ ਬੰਦੇ ਦੇ ਨੂੰ, ਤੇ ਇਹਦਾ ਲਾਇਸੈਂਸ ਦਾ ਕੋਈ ਚੱਕਰ ਪਿਆ ਹੋਇਆ ਸੀ, ਇਹਨੇ ਪਹੁੰਚਣਾ ਸੀਗਾ ਕੋਰਟ ਦੇ ਵਿੱਚ ਤੇ ਇਹਦੀ ਪੇਸ਼ੀ ਸੀਗੀ ਅੱਜ, ਤੇ ਇਹ ਆਲਰੇਡੀ ਲੇਟ ਸੀਗਾ।
ਅੱਛਾ। ਉਹ ਅੱਛਾ। ਉਹ ਅੱਛਾ ਅੱਛਾ।
ਮੈਂ ਕਿਹਾ ਵੀ ਤੂੰ ਪੁਲਿਸ ਲਈ ਵੇਟ ਕਰ ਲੈ, ਕਹਿੰਦਾ ਮੇਰੇ ਕੋਲ ਪੁਲਿਸ ਲਈ ਵੇਟ ਕਰਨ ਦਾ ਟਾਈਮ ਨਹੀਂ ਹੈਗਾ, ਵੀ ਮੈਂ ਉੱਥੇ ਕੋਰਟ ਦੇ ਵਿੱਚ ਹਾਜ਼ਰ ਹੋਣਾ।
ਹਾਂ ਹਾਂ।
ਤਾਂ ਕਰਕੇ ਫਿਰ ਚਲੇ ਗਿਆ ਸੀਗਾ। ਇੱਕ ਦਿਨ ਪਹਿਲਾਂ ਹੀ ਇਹਨੇ $800 ਦਾ ਸਾਈਕਲ ਖਰੀਦਿਆ ਸੀਗਾ।
ਅੱਛਾ, ਅਸੀਂ ਤਾਂ ਇੱਥੇ ਬੈਠ ਕੇ ਨਾ ਬੜੀਆਂ ਤਾਰੀਫਾਂ ਕਰਦੇ ਆ ਵੀ ਬਾਹਰਲੇ ਮੁਲਕਾਂ ਦੇ ਜਿਹੜੇ ਖਾਸ ਕਰਕੇ ਵਧੀਆ ਮੁਲਕ ਆ ਵੀ ਉੱਥੋਂ ਦੀ ਪੁਲਿਸ ਬੜੀ ਐਡਵਾਂਸ ਵਾ। ਇੱਥੇ ਆਪਾਂ ਆਮ ਕਰਕੇ ਕਹਿੰਦੇ ਆ ਕਿ ਜਦੋਂ ਵਾਰਦਾਤ ਹੋ ਹਟਦੀ ਆ, ਬਾਅਦ 'ਚ ਪੁਲਿਸ ਆਉਂਦੀ ਆ। ਉੱਥੇ ਵਾਰਦਾਤ ਹੋਈ ਔਰ ਉਹ ਤੋਂ ਬਾਅਦ ਤੁਸੀਂ ਇਨਸਾਫ ਵੀ ਦਵਾਤਾ, ਤੁਸੀਂ ਅਗਲੇ ਦੀ ਚੀਜ਼ ਵੀ ਅਗਲੇ ਨੂੰ ਵਾਪਸ ਕਰ ਦਿੱਤੀ, ਤਦ ਹਾਲੇ ਤੱਕ ਵੀ ਨਹੀਂ ਪੁਲਿਸ ਆਈ ਸੀਗੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਥੇ ਇਹ ਗੱਲਾਂ ਹੀ ਹੁੰਦੀਆਂ ਨੇ ਜੀ, ਜਿਹੜਾ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ। ਪੁਲਿਸ ਦਾ ਐਵੇਂ ਕਹਾਂ, ਇਹ ਵੀ ਪੰਜਾਬ ਪੁਲਿਸ ਤੋਂ ਘੱਟ ਨਹੀਂ ਹੈਗੀ।
ਅੱਛਾ।
ਇਹ ਐ ਛੇਤੀ ਛੇਤੀ ਕਿਤੇ ਨਹੀਂ ਆਉਂਦੀ ਹੈਗੀ, ਇਹ ਦੇਖਦੀ ਹੈ ਵੀ ਜੇ ਕੋਈ ਜ਼ਿਆਦਾ ਵੱਡਾ ਖਤਰਨਾਕ ਹੈ, ਵੀ ਵੈਪਨ ਹੈ, ਠੀਕ ਹੈ, ਜਾਂ ਕੋਈ ਅਸੌਲਟ ਹੋ ਗਿਆ, ਵੀ ਬੰਦੇ ਦੇ ਚਾਕੂ ਲੱਗ ਗਿਆ ਜਾਂ ਕੁਛ ਹੋ ਗਿਆ, ਤਾਂ ਇਹ ਫਿਰ ਫੌਰਨ ਆਉਂਦੇ ਆ। ਵੀ ਇਹ ਜਿਹੜੇ ਘਟਨਾ ਸੀਗੀ ਇਹਨੂੰ ਇਹ ਲਾਈਟਲੀ ਲੈ ਰਹੇ ਸੀ, ਕਿਉਂਕਿ ਘੱਟੋ ਘੱਟ 25 ਮਿੰਟ ਸਾਡੀ ਪੁਲਿਸ ਨਾਲ ਕਾਲ ਚੱਲੀ ਹੈ। ਉਹ ਫੋਨ ਤੇ ਮੈਂ ਦੱਸੀ ਜਾਂਦਾ ਸੀ ਉਹਨੂੰ ਵੀ ਆਹ ਸਟਰੀਟ ਤੇ, ਆਹ ਸਟਰੀਟ ਤੇ ਆ, ਨਾਲੇ ਥਾਣਾ ਸਾਡੇ ਤੋਂ 3 ਕਿਲੋਮੀਟਰ ਸੀਗਾ ਜਿੱਥੋਂ ਇਹ ਚੀਜ਼ ਚੱਲ ਰਹੀ ਸੀ।
ਉਹ ਅੱਛਾ ਅੱਛਾ, ਹਾਂ ਹਾਂ ਹਾਂ। ਹਾਂ ਹਾਂ। ਮੈਂ ਤਾਂ ਕਰਕੇ ਇਹ ਸਵਾਲ ਤੁਹਾਨੂੰ ਕੀਤਾ ਹੈਗਾ, ਮੈਂ ਕਿਹਾ ਸਾਡੇ ਨਾਲ ਤਕਰੀਬਨ ਇੱਥੇ ਸਾਰੇ ਨੌਜਵਾਨ ਮੁੰਡੇ ਕੁੜੀਆਂ ਉਹ ਬੈਗ ਚੁੱਕੀ ਫਿਰਦੇ ਹੁੰਦੇ ਜਿੱਦਾਂ ਨਾ ਜੀ, ਬਸ ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਹੈਗੀ ਆ ਵੀ ਬਸ ਭਾਵੇਂ ਜਹਾਜ਼ ਦੇ ਟਾਇਰਾਂ ਦੇ ਨਾਲ ਲੰਮ ਕੇ ਜਾਣਾ ਪੈ ਜਾਵੇ, ਬਸ ਆਪਾਂ ਇੱਥੋਂ ਪੰਜਾਬ ਛੱਡ ਕੇ ਤੇ ਚਲੇ ਜਾਈਏ। ਮਤਲਬ ਦਿਮਾਗਾਂ ਦੇ ਵਿੱਚ ਇਹ ਗੱਲ ਬਣੀ ਹੋਈ ਵੀ ਉੱਥੇ ਬਹੁਤ ਸਹੂਲਤਾਂ ਹੈਗੀਆਂ ਆ, ਉੱਥੇ ਸਾਰਾ ਕੁਝ ਵਧੀਆ ਹੈ ਨਾ, ਐਂ ਕਰਕੇ ਮੈਂ ਤਾਂ ਕਰਕੇ ਹਾਂ ਸਵਾਲ।
ਨਹੀਂ ਨਹੀਂ ਨਹੀਂ, ਸਹੂਲਤਾਂ ਜਿਵੇਂ ਤੇ ਆਪਣੇ ਇੰਡੀਆ 'ਚ ਦੇਖੋ ਗੱਲ ਐਵੇਂ ਵੀ ਸਿੱਧਾ ਸ਼ਰੇਆਮ ਮੂੰਹ ਤੇ ਕਹਿ ਕੇ ਧੱਕਾ ਕਰ ਦਿੰਦੇ ਨੇ, ਇੱਥੇ ਕਰਦੇ ਧੱਕਾ ਇੱਥੇ ਵੀ ਨੇ, ਪਰ ਇੱਥੇ ਥੋੜਾ ਜਿਹਾ ਮਿੱਠੇ ਤਰੀਕੇ ਨਾਲ ਬੋਲ ਕੇ ਕਰ ਦਿੰਦੇ ਨੇ।
ਹੂੰ ਹੂੰ
ਹੁੰਦਾ ਉਵੇਂ ਹੀ ਧੱਕਾ ਹੀ ਹੈ, ਜਿਹੜਾ ਬੰਦਾ ਪੁਰਾਣਾ ਰਹਿ ਜਾਂਦਾ ਨਾ ਉਹਨੂੰ ਪਤਾ ਹੁੰਦਾ ਵੀ ਇਹ ਧੱਕਾ ਉਵੇਂ ਹੀ ਹੈ।
ਹੂੰ ਹੂੰ ਹੂੰ
ਜਿਵੇਂ ਆਪਣੇ ਇੰਡੀਆ 'ਚ ਤਾਂ ਐਂ ਦਬਕਾ ਮਾਰ ਕੇ ਕਹਿੰਦੇ ਆ ਵੀ ਚੱਲ ਚੱਲ ਨਹੀਂ ਹੋਣਾ ਕੰਮ, ਨਿਕਲ ਜਾ ਥਾਣੇ 'ਚੋਂ।
ਹੂੰ ਹੂੰ ਹੂੰ, ਹਾਂ ਹਾਂ।
ਇੱਥੇ ਤੁਹਾਨੂੰ ਗੱਲਾਂ ਗੱਲਾਂ 'ਚ ਲਾ ਲਾ ਕੇ ਤੁਹਾਡਾ ਖੂਨ ਫੂਕ ਦੇਣਗੇ, ਪਰ ਕਰਨਗੇ ਉਵੇਂ ਹੀ, ਸੋ ਸੇਮ ਹੀ ਹੈ, 19-21 ਦਾ ਹੀ ਫਰਕ ਹੈ ਬਸ।
ਉਹ ਅੱਛਾ। ਹਾਂ ਹਾਂ ਹਾਂ। ਅੱਛਾ, 19-21 ਦੇ ਫਰਕ ਹੈ ਕੇਵਲ। ਅੱਛਾ, ਤੁਸੀਂ ਸਿਰ ਦੇ ਉੱਪਰ ਦਸਤਾਰ ਸਜਾਈ ਹੋਈ ਨਾ ਜੀ ਜਦੋਂ, ਤੇ ਮੈਂ ਵੇਖਿਆ ਕਿ ਉੱਥੇ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਖਬਰ ਵੀ ਚੱਲੀ ਆ ਇਹ ਵਾਲੀ, ਹਾਂਜੀ, ਮਤਲਬ ਕਿ ਖਬਰ ਬਣ ਗਈ ਜਿਹੜੀ ਇਹ ਜੋ ਤੁਸੀਂ ਕੁਛ ਕੀਤਾ, ਇਹ ਖਬਰ ਬਣ ਗਈ ਉੱਥੇ, ਹਾਂਜੀ।
ਹਾਂਜੀ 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 ਹਾਂਜੀ
ਔਰ ਬੜੀ ਬੜੀ ਚਰਚਾ ਵੀ ਹੋਈ।
ਹਾਂਜੀ ਹਾਂ, ਖਬਰ ਬਣ ਗਈ। ਹਾਲੇ ਵੀ ਹੁਣ ਵੀ ਮੇਰਾ ਥੋੜ੍ਹੀ ਦੇਰ ਬਾਅਦ ਸਵੇਰੇ ਇੱਥੇ ਜਿਹੜਾ ਕਾਫੀ ਵੱਡਾ ਮਾਰਨਿੰਗ ਸ਼ੋਅ ਹੈ, ਉਹਦੇ ਵਿੱਚ ਫਿਰ ਹੁਣ ਮੈਂ ਥੋੜ੍ਹੀ ਦੇਰ ਤੱਕ ਲਾਈਵ ਉੱਥੇ ਬੁਲਾਇਆ ਉਹਨਾਂ ਨੇ ਮੈਨੂੰ, ਤੇ ਉਹਦੇ ਵਿੱਚ ਜਾਣਾ ਮੈਂ।
ਹਾਂਜੀ। ਉਹ ਅੱਛਾ, ਤੁਹਾਨੂੰ proud ਫੀਲ ਹੁੰਦਾ, ਸਿਰ ਦੇ ਉੱਪਰ ਪੱਗ ਬੰਨੀ ਹੋਈ ਹੈ, ਸਿਰ ਦੇ ਉੱਪਰ ਦਸਤਾਰ ਹੈ ਔਰ punjab ਦੀ ਧਰਤੀ ਦੇ ਵਸਿੰਦੇ ਆ।
ਹਾਂਜੀ ਹਾਂ।
ਔਰ ਉੱਥੇ ਕਈ ਵਾਰੀ ਲੋਕ ਨਾ, ਮੈਨੂੰ ਯਾਦ ਹੈਗਾ ਕਿ ਕਾਫੀ ਸਮਾਂ ਪਹਿਲਾਂ ਜਿਹਨਾਂ ਨੇ ਸਿਰ ਦੇ ਉੱਪਰ ਦਸਤਾਰ ਬੰਨੀ ਹੁੰਦੀ ਸੀਗੀ ਤੇ ਉਹ ਲੋਕ ਇਉਂ ਸਮਝਦੇ ਹੁੰਦੇ ਸੀਗੇ ਜਿੱਦਾਂ ਲਾਦੀਨ ਦੇ ਨਾਲ ਤੁਲਨਾ ਕਰਦੇ ਹੁੰਦੇ ਸੀਗੇ, ਮਤਲਬ ਸਿੱਖਾਂ ਦੀ ਇੱਕ ਵੱਖਰੀ ਆਇਡੈਂਟੀਟੀ ਜਿਹੜੀ ਹੈ।
ਹਾਂਜੀ। ਨਹੀਂ, ਮੈਨੂੰ ਐਗਜ਼ੈਕਟਲੀ ਕਰਿਆ। ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਮੇਰੇ ਨਾਲ ਹੋਈ ਹੈ, ਕਿਉਂਕਿ ਮੈਂ ਇੱਥੇ ਟੈਕਸੀ ਚਲਾਉਂਦਾ ਰਿਹਾ।
ਹਾਂ। ਅੱਛਾ।
ਤਾਂ ਮੈਨੂੰ ਬਹੁਤ ਵਾਰ ਇਹ ਚੀਜ਼ ਹੁੰਦੀ ਹੈ, ਕਿਉਂਕਿ ਜਦ ਮੈਂ ਟੈਕਸੀ 'ਚ ਬਹਿੰਦਾ ਸੀ, ਮੈਨੂੰ ਆ ਕੇ ਗੋਰੇ ਗੋਰੀਆਂ ਕਹਿ ਦਿੰਦੇ ਹੁੰਦੇ ਸੀਗੇ ਵੀ ਹੈਲੋ ਮੁਹੰਮਦ।
ਹਾਂ
ਤੇ ਮੈਂ ਕਿਹਾ ਹੈਲੋ ਸੁਲਤਾਨਾ। ਉਹ ਮੈਨੂੰ ਕਹਿੰਦੀ ਵੀ ਮੈਂ ਸੁਲਤਾਨਾ ਨਹੀਂ ਹੈ।
ਹਾਂ ਹਾਂ
ਮੈਂ ਕਿਹਾ ਜੇ ਮੈਂ ਮੁਹੰਮਦ ਹਾਂ, ਫਿਰ ਤੂੰ ਸੁਲਤਾਨਾ।
ਹਾਂ ਹਾਂ।
ਫਿਰ ਉਹਨੂੰ ਸਮਝ ਆ ਜਾਂਦੀ ਸੀ ਗੱਲ।
ਓਕੇ, ਯਾ। ਹਾਂ ਹਾਂ ਹਾਂ।
ਨਾਲ ਦੀ ਨਾਲ ਮੈਂ ਜਵਾਬ ਦਿੰਦਾ ਸੀਗਾ। ਮੈਂ ਕਿਹਾ ਵੀ ਨੈਕਸਟ ਟਾਈਮ ਮੈਨੂੰ ਇਹ ਨਾ ਕਹੀਂ, ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਮੁਸਲਮ ਮਾੜਾ ਨਹੀਂ ਹੁੰਦਾ, ਪਰ ਮੈਂ ਸਿੱਖ ਰਿਲੀਜਨ ਨੂੰ ਬਿਲੋਂਗ ਕਰਦਾ ਵੀ ਇਹ ਟਰਬਨ ਹੈ।
ਹੂੰ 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 ਹੂੰ।
ਮੈਂ ਸਮਝਾ ਦਿੰਦਾ ਹੁੰਦਾ ਸੀ, ਕਿਉਂਕਿ ਹਾਲੇ ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਇਹਨਾਂ 'ਚ ਅਵੇਅਰਨੈਸ ਘੱਟ ਹੈ।
ਹੂੰ ਹੂੰ।
ਆ ਜਿਹੜੀ ਉਸਾਮਾ ਬਿਨ ਲਾਦਨ ਦੀ ਗੱਲ ਕਹੀ ਹੈ, ਇਹ ਵੀ ਮੈਨੂੰ ਬਹੁਤ ਵਾਰ ਲੋਕਾਂ ਨੇ ਕਿਹਾ ਸੀਗਾ ਵੀ ਤੇਰਾ ਰਿਸ਼ਤੇਦਾਰ ਹੈ ਉਸਾਮਾ ਬਿਨ ਲਾਦਨ, ਵੀ ਤੂੰ ਉਹ ਬੰਨੀ ਹੋਈ ਆ।
ਉਹ ਅੱਛਾ।
ਮੈਂ ਕਿਹਾ ਵੀ ਮੇਰਾ ਰਿਸ਼ਤੇਦਾਰ ਨਹੀਂ ਹੈਗਾ, ਵੀ ਉਹ ਟੋਟਲੀ ਦੂਸਰਾ ਹੈ ਤੇ ਕ੍ਰਿਮੀਨਲ ਹੈ ਤੇ ਉਹ ਅੱਤਵਾਦੀ ਹੈ, ਤੇ ਅਸੀਂ ਉਹਨਾਂ ਨਾਲ ਲਿੰਕ ਨਹੀਂ ਰੱਖਦੇ ਹਾਂ, ਪਰ ਸਾਡੀ ਧਰਮ ਤੇ ਹੋਰ ਬਹੁਤ ਵੱਖਰਾ।
ਹੂੰ ਹੂੰ।
ਮੈਂ ਕਿਹਾ ਵੀ ਜਦ ਤੁਸੀਂ ਸਾਨੂੰ ਨਹੀਂ ਨੌਲੇਜ ਨਾ, ਤਾਂ ਮੈਂ ਕਿਹਾ YouTube ਤੇ ਜਸਟ ਇਹ ਵਨ ਵਰਡ ਕਰੋ, ਗੂਗਲ ਤੇ ਸਰਚ ਕਰੋ SIKH, you will know our history.
ਵਾਹ, ਵਾਕਈ ਵਾਕਈ।
ਤੇ ਮੈਂ ਕਿਹਾ ਅਸੀਂ ਵਾਰੀਅਰ ਕੌਮ ਹੈ ਤੇ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ।
ਹੂੰ ਹੂੰ।
ਤਾਂ ਉਹਨਾਂ ਨੂੰ ਸਮਝ ਪੈ ਜਾਂਦੀ ਹੁੰਦੀ ਸੀਗੀ।
ਵਾਕਈ ਵਾਕਈ ਮੈਨੂੰ ਲੱਗਦਾ ਕਿ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਭਾਈ ਘਨੱਈਆ ਜੀ ਦਾ ਕਿਤੇ ਇਤਿਹਾਸ ਪੜ੍ਹ ਕੇ ਵੇਖ ਲਓ, ਅਸੀਂ ਭਾਈ ਘਨੱਈਆ ਜੀ ਦੀ ਵੰਸ਼ਜ ਦੇ ਵਿੱਚੋਂ ਅਸੀਂ ਉਹ ਹਾਂ। ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਹੜੇ ਦੂਸਰਿਆਂ ਦੀ ਖਾਤਰ ਵੀ ਹੈ ਨਾ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਆਪਾਂ ਉਸ ਕਤਾਰ ਦੇ ਵਿੱਚੋਂ ਹੈਗੇ ਹਾਂ।
ਹਾਂਜੀ
ਆਪਾਂ ਆਪਦੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਸਾਡੇ ਯੋਧੇ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਵੀ ਆਪਾਂ ਜੇ ਤੁਰੀਏ ਤਾਂ ਫਿਰ ਆਪਾਂ ਉੱਧਰਲੇ ਪਾਸੇ ਵਾਲੇ ਹੈਗੇ ਆ, ਭਾਈ ਘਨੱਈਆ ਜੀ ਵਾਲੇ ਆਪਾਂ ਹੈਗੇ ਆ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਵਾਕਈ ਹੁਣ ਹਾਂ, ਤੁਸੀਂ ਉਹਦੇ ਵਿੱਚ ਇੱਕ ਲਫ਼ਜ਼ ਬੋਲਿਆ ਸੀਗਾ, ਮੈਂ ਤੁਹਾਡੇ ਨਾਲ ਵੈਸੇ ਜ਼ਰੂਰ ਸਾਂਝਾ ਕਰਨਾ ਚਾਹੂੰਗਾ। ਤੁਸੀਂ ਇੱਕ ਲਫ਼ਜ਼ ਬੋਲਿਆ ਸੀਗਾ ਇੰਡੀਅਨ, ਮਤਲਬ ਕਿ ਮੈਂ ਵੇਖਦਾ ਇੱਥੇ ਕਈ ਵਾਰ ਨਾ ਸਾਡੇ ਬੜੀ ਚਰਚਾ ਹੁੰਦੀ ਆ, ਤੁਸੀਂ ਵੀ ਜ਼ਰੂਰ ਧਿਆਨ ਰੱਖਦੇ ਹੋਵੋਗੇ ਕਿ ਦਿਲਜੀਤ ਦੋਸਾਂਝ ਜਦੋਂ ਉੱਥੇ ਕੈਨੇਡਾ ਜਾਂਦਾ ਹੈਗਾ ਤੇ ਉੱਥੇ punjabi ਆ ਗਏ, punjabi ਛਾ ਗਏ, ਹੈ ਨਾ ਜੀ, ਉਹ ਲਫ਼ਜ਼ ਆ ਜਦੋਂ ਬੋਲਦਾ ਹੈਗਾ, ਮਤਲਬ ਇੰਡੀਆ ਦੇ ਨਾਲੋਂ ਨਿਖੇੜ ਕੇ ਆਪਣੇ ਆਪ ਨੂੰ, ਕਿਉਂਕਿ punjab ਕਦੀ ਇੱਕ ਵੱਖਰੀ ਸਟੇਟ ਹੋਇਆ ਕਰਦਾ ਸੀਗਾ, ਆਪਾਂ ਸਾਰੇ ਜਾਣਦੇ ਹਾਂ ਨਾ ਜੀ ਵੀ ਇੱਕ ਵੱਖਰਾ ਰਾਜ ਹੁੰਦਾ ਸੀਗਾ ਸਾਡਾ ਨਾ, ਇਸ ਧਰਤੀ ਦੇ ਉੱਪਰ ਅਸਾਂ ਰਾਜ ਕੀਤਾ ਸਾਡੇ ਪੁਰਖਿਆਂ ਨੇ।
ਹਾਂ ਹਾਂ ਹਾਂਜੀ ਹਾਂਜੀ
ਔਰ ਜਸਟਿਨ ਟਰੂਡੋ, ਮੈਨੂੰ ਯਾਦ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਵੀ ਬਕਾਇਦਾ punjabi ਮੁੰਡਾ ਕਹਿ ਕੇ ਔਰ ਭਾਰਤ ਵਾਲਿਆਂ ਨੂੰ ਬੜੀ ਤਕਲੀਫ ਹੋਈ ਸੀ ਉਸ ਵੇਲੇ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਸੋ ਮੈਂ ਚਾਹੁੰਦਾ, ਠੀਕ ਹੈ ਤੁਸੀਂ ਇੰਡੀਅਨ ਲਫ਼ਜ਼ ਬੋਲਿਆ ਹੈਗਾ, ਪਰ punjabi ਹੋਣ ਦੇ ਉੱਪਰ ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ ਹਾਂ।
Punjabi ਹੋਣ ਤੇ ਤਾਂ ਦੇਖੋ ਸਾਰਿਆਂ 'ਚ ਮਾਣ ਮਹਿਸੂਸ ਵਾਲੀ ਗੱਲ ਹੈ, ਕਿਉਂਕਿ ਜਿਹੜੀ ਪੰਜਾਬੀ ਕੌਮ ਹੈ ਨਾ ਜੀ, ਇਹ ਮਤਲਬ ਦਲੇਰਾਂ ਦੀ ਕੌਮ ਹੈ, ਸ਼ੇਰਾਂ ਦੀ ਕੌਮ ਹੈ, ਸਿੰਘਾਂ ਦੀ ਕੌਮ ਹੈ। ਇਹ ਜਿਹੜੀ ਵਰਡ ਹੈ, ਇਹ ਜਿਹੜੇ ਸ਼ਬਦ ਹੈ, ਇਹ ਸਾਡੇ ਹੀ ਹਿੱਸੇ ਆਏ ਹੈ, ਚਾਹੇ ਜੋ ਮਰਜ਼ੀ ਦੁਨੀਆ ਕਹੀ ਜਾਵੇ।
ਵਾਕਈ
ਮਤਲਬ ਜਿਹੜੀ ਆਹ ਸੇਵਾ ਭਾਵਨਾ ਹੋਊਗੀ, ਕਿਸੇ ਲਈ ਮਰਨਾ ਹੋਵੇ, ਚਾਹੇ ਕਿਹੜਾ ਮਰਜ਼ੀ ਦੇਸ਼ ਹੋਵੇ, ਕੁਛ ਵੀ ਹੋਵੇ, ਤਾਂ ਪੰਜਾਬੀ ਸਭ ਤੋਂ ਮੂਹਰੇ ਨੇ। ਤਾਂ ਮੈਂ ਤਾਂ ਹਮੇਸ਼ਾ ਮਾਣ ਨਾਲ ਕਹਿੰਦਾ ਵੀ ਮੈਂ ਪੰਜਾਬੀ ਹਾਂ ਤੇ ਜੀਣਾ ਵੀ ਚਾਹੁੰਦਾ, ਅਗਲੇ ਜਨਮ 'ਚ ਵੀ ਜੇ ਆਈਏ ਤੇ ਪੰਜਾਬ 'ਚ ਹੀ ਪੈਦਾ ਹੋਈਏ ਤੇ ਪੰਜਾਬੀ ਹੋਈਏ ਤੇ ਸਿੱਖ ਪੈਦਾ ਹੋਈਏ।
ਵਾਕਈ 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 ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਵਾਕਈ ਗੁਰਾਂ ਦੇ ਨਾਂ ਦੇ ਉੱਪਰ ਪੰਜਾਬ ਵਸਦਾ। ਇਸੇ ਕਰਕੇ ਹੀ ਕਿਹਾ ਜਾਂਦਾ ਹੈਗਾ ਕਿਉਂਕਿ ਇਸ ਮਿੱਟੀ ਦੇ ਜਿਹੜੇ ਜੰਮਪਲ ਹੈਗੇ ਆ, ਕਿਉਂਕਿ ਇਸ ਮਿੱਟੀ ਦੇ ਜਿਹੜੇ ਜੰਮਪਲ ਹੈਗੇ ਆ, ਉਹ ਇਸ ਧਰਤੀ ਦੇ ਵਿੱਚੋਂ ਆਪਣਾ ਸਾਰੀ ਪਰਵਰਿਸ਼ ਜਦੋਂ ਇੱਥੇ ਹੁੰਦੀ ਹੈ ਤਾਂ ਉਸ ਵੇਲੇ ਉਸ ਤੋਂ ਬਾਅਦ ਫਿਰ ਦੁਨੀਆ ਦੇ ਭਾਵੇਂ ਕਿਸੇ ਵੀ ਕੋਨੇ ਦੇ ਵਿੱਚ ਕਿਉਂ ਨਾ ਚਲੇ ਜਾਣ, ਜਿਹੜਾ ਆਪਣਾ ਸੁਭਾਅ ਹੈਗਾ ਉਹ ਵਾਕਈ ਨਹੀਂ ਛੱਡਦੇ ਹੈਗੇ।
ਹਾਂਜੀ। ਹਾਂਜੀ।
ਵੀਰ, ਮੈਨੂੰ ਨਾ ਕਈ ਵਾਰੀ ਬੜੀ ਫਿਕਰ ਹੁੰਦੀ ਹੈਗੀ ਆ, ਅਸੀਂ ਤੁਹਾਡੇ ਤੋਂ ਉਮਰ ਵਿੱਚ ਚਲੋ ਥੋੜ੍ਹਾ ਵਡੇਰੇ ਹੈਗੇ ਆ, ਬੜੀ ਫਿਕਰ ਹੁੰਦੀ ਹੈ ਕਿ ਸਾਡੇ ਨੌਜਵਾਨ ਆਪਣੀਆਂ ਜੜ੍ਹਾਂ ਛੱਡ ਕੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਵਸ ਗਏ ਆ, ਤੇ ਖਰੇ ਸਾਡਾ ਕੀ ਹੋਊਗਾ, ਹੈ ਨਾ, ਵੀ ਖਰੇ ਜਿਹੜਾ ਸਾਡਾ ਕਲਚਰ ਹੈਗਾ ਕਿਤੇ ਉਹਨੂੰ ਛੱਡ ਤਾਂ ਨਹੀਂ ਜਾਣਗੇ, ਕਿਤੇ ਉੱਥੋਂ ਦੇ ਰੰਗ ਦੇ ਵਿੱਚ ਰੰਗੇ ਤਾਂ ਨਾ ਜਾਣਗੇ।
ਹਾਂਜੀ। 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 ਹਾਂਜੀ।
ਪਰ ਜਦੋਂ ਤੁਹਾਡੇ ਬਾਰੇ ਦੇ ਨੌਜਵਾਨ ਜਿਹੜੇ ਉੱਥੇ 18-18 ਵਰਿਆਂ ਤੋਂ ਰਹਿ ਰਹੇ ਆ, ਜਦੋਂ ਇੱਦਾਂ ਦਾ ਕੋਈ ਜਲਵਾ ਦਿਖਾਉਂਦੇ ਆ ਤੇ ਉਸ ਵੇਲੇ ਲੱਗਦਾ ਕਿ ਨਹੀਂ, ਜਿਹੜੀਆਂ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਨੇ, ਜਿਹੜੀਆਂ ਸਾਡੀਆਂ ਸਿੱਖੀ ਦੀਆਂ ਪਰੰਪਰਾਵਾਂ ਨੇ, ਉਹਨਾਂ ਨੂੰ ਆਪਣੇ ਦਿਲ ਦੇ ਵਿੱਚ ਉਹਨਾਂ ਨੇ ਥਾਂ ਦਿੱਤੀ ਹੋਈ ਹੈ ਔਰ ਉਹਨਾਂ ਨੇ ਆਪਣੇ ਜ਼ਿਹਨ ਦੇ ਵਿੱਚ ਉਹ ਸਾਰਾ ਕੁਝ ਗਵਾਇਆ ਨਹੀਂ ਹੈਗਾ।
ਹਾਂ।
ਬੜਾ ਚੰਗਾ ਲੱਗਦਾ ਉਸ ਵੇਲੇ। ਕੁਛ ਅਖੀਰ ਦੇ ਵਿੱਚ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ, ਜਿਹੜੇ ਉੱਥੋਂ ਦੇ ਹੋਰ ਆਮ ਲੋਕ ਹੈਗੇ ਆ, ਸ਼ਾਇਦ ਕਈ ਹੱਲੇ ਵੀ ਹੋਣਗੇ ਜਿਨ੍ਹਾਂ ਨੂੰ ਸਿੱਖਾਂ ਦੀ ਜਿਹੜੀ ਪਹਿਚਾਣ ਆ ਹਲੇ ਦੱਸਣ ਦੀ ਜ਼ਰੂਰਤ ਹੋਊਗੀ, ਥੋੜ੍ਹਾ ਜਿਹਾ ਦੱਸਣਾ ਚਾਹੋਗੇ ਕਿਉਂਕਿ ਤੁਸੀਂ ਕਾਫੀ ਮਸ਼ਹੂਰ ਹੋ ਉੱਥੇ, ਤੁਹਾਡੀ ਜ਼ੁਬਾਨੀ ਜਦੋਂ ਕੋਈ ਸੁਣੂਗਾ ਕਿ ਹਾਂ ਵੀ ਸਿੱਖ ਆਹ ਹੁੰਦੇ ਆ ਔਰ ਸਿੱਖ ਇੱਦਾਂ ਦੇ ਹੁੰਦੇ ਆ, ਤੁਸੀਂ ਆਪਣੀ ਜ਼ੁਬਾਨੀ ਕੁਛ ਸਿੱਖਾਂ ਦੀ ਪਹਿਚਾਣ ਬਾਰੇ ਜਾਂਦੇ ਜਾਂਦੇ।
ਸਿੱਖਾਂ ਦੀ ਪਹਿਚਾਣ ਦੀ ਤਾਂ ਜੀ ਸਭ ਤੋਂ ਪਹਿਲੀ ਪਹਿਚਾਣ ਤਾਂ ਪੱਗ ਹੈ ਸਾਡੀ।
ਜੀ।
ਮੈਂ ਤਾਂ ਜਿੰਨੇ ਵੀ ਜੇ ਕੋਈ ਮੇਰਾ ਲਿਸਨਰ ਬਾਹਰਲੇ ਦੇਸ਼ 'ਚ ਸੁਣ ਰਿਹਾ, ਆਪਣੇ ਵੀਰ, ਮੈਨੂੰ ਪਤਾ ਵੀ ਆਪਾਂ ਆ ਕੇ ਵਾਲ ਬਹੁਤ ਛੇਤੀ ਕਟਾ ਦਿੰਦੇ ਹਾਂ, ਪਰ ਫਿਰ ਵੀ ਤੁਸੀਂ ਪੱਗ ਬੰਨੇ ਕਰੋ, ਕਿਉਂਕਿ ਇਹਦੀ ਪੱਗ ਦੀ ਬਹੁਤ ਛੇਤੀ ਹੁਣ ਆਪਣੀ ਪਛਾਣ ਬਣ ਰਹੀ ਹੈ।
ਹੂੰ ਹੂੰ
ਜਿਹੜੀ ਅੱਜ ਜਿਵੇਂ ਦੀ ਇਨਸੀਡੈਂਟ ਹੋਇਆ, ਮੇਰਾ ਉਹ ਗੋਰੇ ਨੂੰ ਇਹੀ ਦੱਸਣਾ ਸੀਗਾ ਵੀ ਮੈਂ ਕਿਹਾ ਵੀ ਜਦ ਵੀ ਤੁਸੀਂ ਪੱਗ ਦੇਖੋ ਨਾ, ਤਾਂ ਤੁਹਾਨੂੰ ਇਹ ਦਿਖ ਜੇ ਵੀ ਇਹ ਬੰਦਾ ਸਾਊ ਹੈ ਤੇ ਵਧੀਆ ਤੇ ਸਾਡੀ ਹੈਲਪਫੁਲ ਹੈ।
ਹੂੰ ਹੂੰ
ਮੈਂ ਉਹਨਾਂ ਨੂੰ ਇਹੀ ਮੈਸੇਜ ਕਨਵੇ ਕਰਨਾ ਚਾਹੁੰਦਾ ਸੀ ਸਾਰੇ ਆਸਟ੍ਰੇਲੀਆ ਨੂੰ ਵੀ ਗੋਰਿਆਂ ਨੂੰ, ਵੀ ਜਦ ਤੁਸੀਂ ਇਹ ਟਰਬਨ ਦੇਖੋ ਨਾ, ਤਾਂ ਟਰਬਨ 'ਚ ਤੁਹਾਨੂੰ ਉਸਾਮਾ ਬਿਨ ਲਾਦਨ ਨਹੀਂ, ਤੇ ਇੱਕ ਤੁਹਾਨੂੰ ਪੰਜਾਬ ਦਾ ਉਹ ਸਿੱਖ ਦਿਖੇ ਵੀ ਜਿਹਨੂੰ ਅਸੀਂ ਬੇਸ਼ੱਕ ਜਦ ਮਰਜ਼ੀ ਮਦਦ ਲਈ ਅਪੀਲ ਕਰ ਸਕਦੇ ਹਾਂ, ਵੀ ਇਹ ਮਾੜੇ ਲੋਕ ਨਹੀਂ ਹੁੰਦੇ।
ਹੂੰ ਹੂੰ ਗੁਰੂ ਕਾ ਸਿੱਖ।
ਤਾਂ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਸਾਰੇ ਪੰਜਾਬੀਆਂ ਨੂੰ, ਸਮੂਹ ਪੰਜਾਬੀਆਂ ਨੂੰ ਜਿਨ੍ਹਾਂ ਨੇ ਵਾਲ ਵਢਾਏ ਕੱਟੇ ਹੋਏ ਨੇ, ਵੀ ਪੱਗ ਜ਼ਰੂਰ ਬੰਨੇ ਕਰੋ, ਕਿਉਂਕਿ ਇਹਦੇ ਨਾਲ ਸਾਡੀ ਵੱਖਰੀ ਪਛਾਣ ਬਣਦੀ ਹੈ ਤੇ ਸਾਡੇ ਸਿੱਖੀ ਦਾ ਮਾਣ ਬਹੁਤ ਉੱਚਾ ਹੁੰਦਾ।
ਵਾਹ। ਹੂੰ ਹੂੰ ਵਾਕਈ ਵਾਕਈ। ਔਰ ਤੁਸੀਂ ਮੈਨੂੰ ਲੱਗਦਾ ਕਿ ਬੜਾ ਵਧੀਆ ਇੱਕ ਸੁਨੇਹਾ ਦਿੱਤਾ ਹੈਗਾ। ਆਪਾਂ ਵੀ ਉਮੀਦ ਕਰਦੇ ਹਾਂ ਕਿ ਨੌਜਵਾਨ ਜ਼ਰੂਰ ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਪਹਿਰਾ ਦੇਣਗੇ ਔਰ ਦੋ ਕੁ ਲਾਈਨਾਂ ਵਿੱਚ ਥੋੜ੍ਹਾ ਜਿਹਾ ਉਹਨਾਂ ਲੋਕਾਂ ਨੂੰ ਵੀ ਕੁਝ ਨਾ ਕੁਝ ਜ਼ਰੂਰ, ਖਾਸ ਕਰਕੇ ਇੱਕ ਮੀਡੀਆ ਦਾ ਉਹ ਹਿੱਸਾ, ਜਦੋਂ ਬਾਹਰ ਵਿਦੇਸ਼ਾਂ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ, ਕਿਸੇ ਸਿੱਖ ਨੌਜਵਾਨ ਨੇ ਗਲਤੀ ਦੇ ਨਾਲ ਵੀ ਐਕਸੀਡੈਂਟ ਹੋ ਗਿਆ, ਕੋਈ ਐਕਸੀਡੈਂਟ ਜਾਣਬੁੱਝ ਕੇ ਕਰਦਾ ਨਹੀਂ ਹੈਗਾ, ਗੋਰੇ ਵੀ ਐਕਸੀਡੈਂਟ ਕਰਦੇ ਹੀ ਹੈਗੇ ਨਾ ਜੀ, ਪਰ ਜਦੋਂ ਸਿੱਖ ਦੇ ਵੱਲੋਂ ਐਕਸੀਡੈਂਟ ਹੋ ਜਾਂਦਾ, ਪੰਜਾਬੀ ਦੇ ਵੱਲੋਂ, ਤੇ ਉਸ ਵੇਲੇ ਇੱਕ ਵੱਖਰੀ ਜਿਹੀ ਤਰ੍ਹਾਂ ਉਹਨੂੰ ਪ੍ਰਚਾਰਿਆ ਜਾਂਦਾ।
ਹਾਂਜੀ ਹਾਂ।
ਥੋੜ੍ਹਾ ਜਿਹਾ ਜਾਂਦੇ ਜਾਂਦੇ ਦੋ ਕੁ ਲਾਈਨਾਂ 'ਚ ਭਾਈ, ਸਿੱਖ ਇਕੱਲੇ ਐਕਸੀਡੈਂਟ ਉਹ ਜਾਣਬੁੱਝ ਕੇ ਜਿਹੜੇ ਨਹੀਂ ਹੁੰਦੇ ਹੈਗੇ, ਅਚਨਚੇਤ ਹੁੰਦੇ ਹੈਗੇ ਆ, ਵੀ ਸਿੱਖ ਇਕੱਲੇ ਉਹੀ ਨਹੀਂ ਹੁੰਦੇ ਕਿ ਸਿੱਖ ਇੱਦਾਂ ਦੇ ਵੀ ਹੁੰਦੇ ਆ। ਉਹ ਮੀਡੀਆ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ।
ਹਾਂਜੀ, ਮੈਂ ਮੀਡੀਆ ਵਾਲਿਆਂ ਨੂੰ ਵੀ ਇਹ ਅਪੀਲ ਕਰੇ ਕਰੂੰਗਾ ਵੀ ਜਿਹੜੇ ਵੀ ਸਪੈਸ਼ਲੀ ਆਪਣੇ ਪੰਜਾਬ ਦਾ ਮੀਡੀਆ, ਇਹੋ ਜਿਹੀ ਖਬਰ ਜਿਹੜੀ ਹੁੰਦੀ ਆ ਉਹਨੂੰ ਜ਼ਿਆਦਾ ਨਾ ਉਛਾਲ ਕੇ ਮਸਾਲੇ ਲਾ ਕੇ ਨਾ ਚਲਾਇਆ ਜਾਵੇ, ਕਿਉਂਕਿ ਇਹ ਜਿਹੜੀ ਚੀਜ਼ਾਂ ਹੁੰਦੀਆਂ ਇਹ ਅਚਾਨਕ ਹੋ ਜਾਂਦੀਆਂ।
ਵਾਕਈ।
ਕੋਈ ਜਾਣ ਬੁੱਝ ਕੇ ਘਰੋਂ ਨਹੀਂ ਤੁਰਦਾ ਵੀ ਅੱਜ ਮੈਂ ਬੰਦੇ ਮਾਰਨੇ ਆ, ਅੱਜ ਮੈਂ ਨੁਕਸਾਨ ਕਰਨਾ। ਇਹ ਕੁਛ ਚੀਜ਼ਾਂ ਹੁੰਦੀਆਂ ਨੇ ਨਾ ਚਾਹ ਕੇ ਵੀ ਹੋ ਜਾਂਦੀਆਂ ਹੁੰਦੀਆਂ ਨੇ। ਜਿਹੜਾ ਪਿਛਲਾ ਹੁਣ ਟਰੱਕ ਐਕਸੀਡੈਂਟ ਹੋਇਆ ਸੀ ਭਰਾ ਤੋਂ, ਰਜਿੰਦਰ ਤੋਂ, ਤੇ ਉਹ ਬਹੁਤ ਮੰਦਭਾਗੀ ਹੈ, ਪਰ ਕਿਸੇ ਨੇ ਇਸ ਗੱਲ ਤੇ ਗੌਰ ਨਹੀਂ ਕੀਤੀ ਹੈ ਵੀ ਜਿਹੜੀ ਗੱਡੀ ਵੱਜੀ ਸੀ ਉਸ ਟਰੱਕ ਦੇ ਵਿੱਚ, ਵੀ ਉਹ ਗੱਡੀ ਦੀ ਸਪੀਡ ਕਿਉਂ ਨਹੀਂ ਘਟੀ, ਕਿਉਂਕਿ ਐਡਾ ਵੱਡਾ ਟਰੱਕ ਜਦ ਯੂ ਟਰਨ ਮਾਰ ਰਿਹਾ ਸਲੋ ਮੋਸ਼ਨ ਦੇ ਵਿੱਚ, ਪਰ ਗੱਡੀ ਪੂਰੀ ਸਪੀਡ ਤੇ ਆ ਕੇ ਵੱਜੀ ਹੈ, ਵੀ ਉਹਦਾ ਕਿਸੇ ਨੇ ਟੈਸਟ ਕਰਾਇਆ?
ਹਾਂ ਹਾਂ। ਹੂੰ ਹੂੰ। ਕਿਉਂ ਨਹੀਂ ਘਟੀ? ਹੂੰ ਹੂੰ। ਬਿਲਕੁਲ।
ਜਿਹੜੇ ਬੰਦੇ ਸੀਗੇ ਤਿੰਨ ਅੰਦਰ ਬੈਠੇ, ਵੀ ਉਹ ਡਰੱਗਸ ਤੇ ਸੀ, ਕਿਸੇ ਨੇ ਕੁਛ ਨਹੀਂ ਕੀਤਾ।
ਹੂੰ ਹੂੰ।
ਬਸ ਇਹੀ ਕਹਿੰਦੇ ਰਹੇ ਵੀ ਟਰੱਕ ਡਰਾਈਵਰ ਦੀ ਗਲਤੀ ਹੈ। ਮੰਨਿਆ ਟਰੱਕ ਡਰਾਈਵਰ ਦੀ ਗਲਤੀ ਹੈ, ਕਿਉਂਕਿ ਜਦ ਤੁਸੀਂ ਇੱਥੇ ਬਾਹਰਲੇ ਦੇਸ਼ਾਂ 'ਚ ਛੋਟੀ ਤੋਂ ਛੋਟੀ ਵੀ ਗਲਤੀ ਕਰਦੇ ਹੋ, ਉਹ ਤੁਹਾਡੀ ਸਾਰੀ ਚੀਜ਼ਾਂ ਕੈਲਕੂਲੇਟ ਕਰਦੇ ਆ।
ਹੂੰ ਹੂੰ ਹੂੰ। ਜੀ। ਕਰਦੇ।
ਪਰ ਇਹ ਮੀਡੀਆ ਨੂੰ ਬੇਨਤੀ ਹੈ ਵੀ ਸਿੱਖਾਂ ਨੂੰ ਇੰਨਾ ਨਾ ਭੰਡੇ ਕਰੋ, ਹਰ ਵਕਤ ਇਹਨਾਂ ਨੂੰ ਨਾ ਮਾੜਾ ਕਹੇ ਕਰੋ ਵੀ ਇਹਨਾਂ ਨੇ ਇਹ ਕਰਦੇ ਆ।
ਹੂੰ ਹੂੰ
ਸਿੱਖ ਬਹੁਤ ਚੀਜ਼ਾਂ ਚੰਗੀਆਂ ਵੀ ਕਰਦੇ ਆ, ਉਹ ਚੀਜ਼ਾਂ ਘੱਟ ਦਿਖਾਈਆਂ ਜਾਂਦੀਆਂ ਜਿਹੜੀਆਂ ਚੰਗੀਆਂ ਹੁੰਦੀਆਂ ਨੇ, ਜਿਹੜੀਆਂ ਮਾੜੀਆਂ ਹੁੰਦੀਆਂ ਨੇ ਉਹਨਾਂ ਨੂੰ ਮਸਾਲੇ ਲਾ ਲਾ ਕੇ ਜ਼ਿਆਦਾ ਦਿਖਾਇਆ ਜਾਂਦਾ। ਤਾਂ ਮੈਂ ਗੋਦੀ ਮੀਡੀਆ ਨੂੰ ਜਾਂ ਹੋਰ ਜਿਹੜੇ ਫੇਕ ਮੀਡੀਆ ਨੇ ਉਹਨਾਂ ਪੇਜਾਂ ਵਾਲਿਆਂ ਨੂੰ ਵੀ ਕਹੂੰਗਾ ਵੀ ਸਿੱਖਾਂ ਦਾ ਇਹੋ ਜਿਹਾ ਪ੍ਰਚਾਰ ਨਾ ਕਰੇ ਕਰੋ, ਜੇ ਕੋਈ ਵਧੀਆ ਖਬਰ ਹੁੰਦੀ ਹੈ ਉਹ ਜ਼ਰੂਰ ਦਿਖਾਇਆ ਕਰੋ।
ਜੀ ਵਾਕਈ। ਜ਼ਰੂਰ ਜ਼ਰੂਰ। karamvir singh baidwan ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਔਰ ਮਾਣ ਆ ਜੀ ਤੁਹਾਡੇ ਤੇ ਸਾਨੂੰ ਸਾਰਿਆਂ ਨੂੰ ਇੱਥੇ। ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ, ਸਮੂਹ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਮੀਡੀਆ ਹਾਊਸ ਦਾ ਵੀ। Thank you ਜੀ।
ਸੋ ਸੁਣੀ ਤੁਸੀਂ ਸਾਰੀ ਗੱਲਬਾਤ ਜੀ। ਇਹ ਸਨ ਵੀਰ karamvir singh baidwan, ਜਿਨ੍ਹਾਂ ਨੇ ਉੱਥੇ ਇੱਕ, ਭਾਵੇਂ ਕਈਆਂ ਨੂੰ ਲੱਗਦਾ ਹੋਊਗਾ ਕਿ ਯਾਰ ਕੋਈ ਬਹੁਤ ਵੱਡੀ ਗੱਲ ਤਾਂ ਹੈ ਨਹੀਂ ਹੈ, ਪਰ ਗੱਲ ਬਹੁਤ ਵੱਡੀ ਹੈਗੀ ਆ। ਐਕਸੀਡੈਂਟ ਦੀ ਗੱਲ ਹੋਈ ਹੈ ਵੀ ਉੱਥੇ ਜੇ ਕੋਈ ਐਕਸੀਡੈਂਟ ਕਰ ਦਿੰਦਾ ਹੈਗਾ ਪੱਗ ਵਾਲਾ ਸਰਦਾਰ, ਕੋਈ ਪੰਜਾਬ ਦਾ ਸਾਡਾ ਨੌਜਵਾਨ, ਐਕਸੀਡੈਂਟ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੈਗਾ, ਪਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉੱਥੇ ਵਾਪਰਦੀਆਂ ਨੇ, ਭਾਵੇਂ ਛੋਟੀ ਹੀ ਕਿਉਂ ਨਾ ਹੋਵੇ, ਮੈਨੂੰ ਲੱਗਦਾ ਕਿ ਸਾਨੂੰ ਉਹਨੂੰ ਸਗੋਂ ਵੱਡਿਆਂ ਕਰਕੇ ਦੱਸਣਾ ਚਾਹੀਦਾ ਹੈਗਾ। ਇੱਕ ਸਮਾਂ ਹੁੰਦਾ ਹੈਗਾ, ਇੱਕ ਮੌਕਾ ਹੁੰਦਾ ਹੈਗਾ, ਇੱਕ ਜਿਹੜੀ ਖਾਲਸੇ ਦੀ, ਜਿਹੜੀ ਸਿੱਖਾਂ ਦੀ, ਸਾਡੀ ਪੰਜਾਬੀਆਂ ਦੀ ਇੱਕ ਅੱਡਰੀ ਅਤੇ ਨਿਆਰੀ ਹੋਂਦ ਹਸਤੀ ਔਰ ਜਿਹੜੀ ਇੱਕ ਸਾਡੀ ਵੱਖਰੀ ਇੱਕ ਪਹਿਚਾਣ ਵਾ, ਉਸ ਪਹਿਚਾਣ ਦੀ ਖਾਤਰ ਕੋਈ ਭਾਵੇਂ ਮਾੜਾ ਜਿਹਾ ਨਿੱਕਾ ਜਿਹਾ ਵੀ ਕੋਈ ਕੰਮ ਕਰਦਾ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਹੋਇਆ ਕਰਦਾ, ਤੇ ਸਾਨੂੰ ਉਸ ਨੂੰ ਵੱਡਿਆਂ ਕਰਕੇ ਇੱਕ ਦੁਨੀਆ ਨੂੰ ਦੱਸਣ ਦੀ ਜ਼ਰੂਰਤ ਹੁੰਦੀ ਆ। ਉਹ ਇੱਕ ਮੌਕਾ ਹੁੰਦਾ ਸਾਡੇ ਕੋਲੋਂ, ਤਾਂ ਜੋ ਆਪਾਂ ਆਪਣੇ ਕਲਚਰ ਬਾਰੇ, ਆਪਦੇ ਸੱਭਿਆਚਾਰ ਬਾਰੇ ਔਰ ਆਪਣੀ ਮਿੱਟੀ ਦੀ ਜਿਹੜੀ ਖਸਲਤ ਹੈਗੀ ਸਾਡੀ, ਆਪਾਂ ਉਹਦੇ ਬਾਰੇ, ਅਸੀਂ ਕੌਣ ਹੁੰਦੇ ਆ ਇਹਦੇ ਬਾਰੇ, ਔਰ ਅਸੀਂ ਆਪਣੇ ਜਿਹੜੇ ਪੂਰਵਜ ਹੈਗੇ ਆ ਸਾਡੇ, ਜਿਹਨਾਂ ਤੋਂ ਆਪਾਂ ਪ੍ਰੇਰਨਾ ਲੈਂਦੇ ਹਾਂ, ਜਿਹਨੂੰ ਆਪਾਂ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਆਪਾਂ ਜਿਹੜੀ ਸਾਡੀ ਸਿੱਖ ਹਿਸਟਰੀ ਆ, ਸਿੱਖ ਰਹੁ ਰੀਤਾਂ ਹੈਗੀਆਂ ਨੇ ਸਾਡੀਆਂ, ਜਿਹੜੀ ਸਾਡੀ ਗੁਰਬਾਣੀ ਸਾਨੂੰ ਪ੍ਰੇਰਨਾ ਕਰਦੀ ਹੈ, ਆਪਾਂ ਉਸ ਵੇਲੇ ਉਹਦੀ ਗੱਲ ਕਰ ਸਕਦੇ ਹੁੰਦੇ ਹਾਂ। ਬਸ ਉਹ ਇੱਕ ਬਹਾਨਾ ਹੁੰਦਾ ਹੈਗਾ ਵੀ ਆਪਾਂ ਬਹਾਨੇ ਬਹਾਨੇ ਉਹ ਸਾਰੀਆਂ ਗੱਲਾਂ ਬਾਤਾਂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਈਏ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਭਾਵੇਂ ਗੈਰ ਸਿੱਖ, ਜਿਹਨੂੰ ਸਿੱਖਾਂ ਬਾਰੇ ਨਹੀਂ ਪਤਾ ਹੈਗਾ ਸੀ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਿੱਖ ਕੌਣ ਹੁੰਦੇ ਨੇ ਔਰ ਸਿੱਖਾਂ ਦੀ ਪਰੰਪਰਾ ਕੀ ਹੈ ਔਰ ਸਿੱਖ ਕਿਹੋ ਜਿਹੇ ਹੁੰਦੇ ਨੇ। ਸਿੱਖ ਜੋ ਇੱਥੋਂ ਦਾ ਮੀਡੀਆ ਪ੍ਰਚਾਰਦਾ ਹੈਗਾ, ਭਾਰਤ ਦਾ ਖਾਸ ਕਰਕੇ, ਸਿੱਖ ਉਵੇਂ ਦੇ ਨਹੀਂ ਹੁੰਦੇ ਹੈਗੇ, ਸਿੱਖ ਵੱਖਰੀ ਤਰ੍ਹਾਂ ਦੇ ਹੁੰਦੇ ਆ। ਸਿੱਖਾਂ ਦੇ ਵਿੱਚੋਂ ਭਾਈ ਕਨ੍ਹਈਆ ਜੀ ਉਹ ਲੋਕ ਦੇਖ ਸਕਣ ਦੁਨੀਆ ਵਾਲੇ। ਜਦੋਂ ਅੱਜ ਸਰਦਾਰ ਰਵੀ ਸਿੰਘ ਜੀ ਖਾਲਸਾ ਏਡ ਵਾਲੇ ਜਾਂ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਬਹੁਤ ਤੁਹਾਨੂੰ ਸ਼ਖਸੀਅਤਾਂ ਇੱਦਾਂ ਦੀਆਂ ਮਿਲਣਗੀਆਂ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਦੋਂ ਕੋਈ ਵੱਡੀ ਤਰਾਸਦੀ ਆਉਂਦੀ ਹੈ ਤਾਂ ਉੱਥੇ ਜਾ ਕੇ ਆਪਣੇ ਹੱਥਾਂ ਦੇ ਨਾਲ ਜਦੋਂ ਲੋਕਾਂ ਦੇ, ਬੱਚਿਆਂ ਦੇ, ਬਜ਼ੁਰਗਾਂ ਦੇ ਮੂੰਹਾਂ ਦੇ ਵਿੱਚ ਬੁਰਕੀਆਂ ਪਾਉਂਦੇ ਆ, ਤਾਂ ਉਸ ਵੇਲੇ ਮੈਨੂੰ ਲੱਗਦਾ ਕਿ ਉਹ ਇੱਕ ਪ੍ਰਚਾਰ ਹੀ ਹੁੰਦਾ ਹੈਗਾ, ਜਿਹੜਾ ਕਿ ਕੁਝ ਬੋਲ ਕੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈ। ਜਿਹੜਾ ਉਹ ਐਕਟ ਹੋ ਰਿਹਾ ਹੁੰਦਾ ਹੈਗਾ, ਜਿਹੜੀ ਉਹ ਸੇਵਾ ਹੋ ਰਹੀ ਹੁੰਦੀ ਹੈ, ਉਹ ਆਪਣੇ ਆਪ ਦੇ ਵਿੱਚ ਪੂਰੀ ਤਰ੍ਹਾਂ ਸੰਪੂਰਨ ਹੁੰਦੀ ਹੈ ਉਹ ਚੀਜ਼, ਜਿਹੜੀ ਕਿ ਦੁਨੀਆ ਨੂੰ ਦੱਸ ਰਹੀ ਹੁੰਦੀ ਆ ਕਿ ਅਸੀਂ ਆਹ ਹੁੰਨੇ ਆ ਔਰ ਅਸੀਂ ਇਹੋ ਜਿਹੇ ਹੁੰਨੇ ਆ। ਸੋ ਇਸ ਕਰਕੇ ਮੈਂ ਉਚੇਚੇ ਤੌਰ ਤੇ ਵੀਰ ਹੋਰਾਂ ਨਾਲ ਗੱਲਬਾਤ ਕੀਤੀ ਹੈ। ਉਮੀਦ ਕਰਦਾ ਕਿ ਤੁਹਾਨੂੰ ਵੀ ਵੀਰ ਦੇ ਉੱਪਰ ਜ਼ਰੂਰ ਮਾਣ ਮਹਿਸੂਸ ਹੁੰਦਾ ਹੋਊਗਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਤੁਸੀਂ ਲਿਖਿਓ ਜੇ ਤੁਹਾਨੂੰ ਵੀਰ ਦਾ ਕੀਤਾ ਹੋਇਆ ਇਹ ਕੰਮ ਚੰਗਾ ਲੱਗਾ ਤੇ ਤੁਸੀਂ ਜ਼ਰੂਰ ਵੀਰ ਨੂੰ ਐਪਰੀਸ਼ੀਏਟ ਕਰਿਓ, ਜ਼ਰੂਰ ਵੀਰ ਨੂੰ ਤੁਸੀਂ ਮੁਬਾਰਕਬਾਦ ਦਿਓ। ਬਹੁਤ ਬਹੁਤ ਧੰਨਵਾਦ।